ਵੀਰ ਮਨਦੀਪ ਸਿੰਘ ਖਾਲਸਾ ਜੀ, ਐਮਰਜੈਂਸੀ ਫਿਲਮ ਰਿਲੀਜ਼ ਹੋ ਗਈ ਹੈ ਪੰਜਾਬ ਵਿੱਚ।
ਜੀ ਜੀ
ਜਿਹੜੇ ਸਿਰੜੀ ਸਿੱਖ ਆ, ਉਹਨਾਂ ਨੇ ਤਾਨ ਲਾ ਕੇ ਇਸ ਫਿਲਮ ਨੂੰ ਰੁਕਵਾ ਦਿੱਤਾ ਹੈ।
ਜੀ ਜੀ ਬਿਲਕੁਲ, ਤਾਂ ਰੁਕਵਾਉਣਾ ਵੀ ਚਾਹੀਦਾ ਸੀ।
ਗੰਗਾ ਨਗਰ ਤੋਂ ਵੀਰ ਜਿਹੜੇ ਹੈਗੇ ਉਹਨਾਂ ਨੇ ਵੀ ਰੁਕਵਾ ਦਿੱਤਾ ਵਾ।
ਜੀ
ਪਰ ਬਹੁਤ ਸਾਰੇ ਜਿਹੜੇ ਨੈਟਫਲਿਕਸ ਹੋ ਗਿਆ ਜਾਂ ਕੋਈ ਹੋਰ ਹੈਗੇ ਆ ਮਾਧਿਅਮ, ਉਹਨਾਂ ਤੇ ਫਿਲਮ ਚੱਲ ਰਹੀ, ਵੇਖ ਵੀ ਰਹੇ ਆ ਲੋਕ।
ਜੀ ਬਿਲਕੁਲ।
ਕੀ ਕਹਿਣਾ ਚਾਹੁੰਦੇ ਕਿ ਫਿਲਮ ਬਣਾਉਣ ਵਿੱਚ ਕੀ ਮਨੋਰਥ ਹੋ ਸਕਦਾ?
ਇੰਦਰਾ ਗਾਂਧੀ ਦੀ ਤਾਰੀਫ ਵੀ ਕੀਤੀ ਤੇ ਉਹਨੂੰ ਥੱਲੇ ਵੀ ਲਗਾਇਆ ਇੱਕ ਤਰ੍ਹਾਂ ਨਾਲ।
ਐਨ ਵੀ ਬਣਾਤਾ,
ਹਾਂ, ਡੈਨ ਵੀ ਬਣਾਤਾ।
ਉਹ ਡੈਨ ਤੋਂ ਹੈ ਵੀ ਸੀ
ਤੇ ਡੈਨ ਤਾਂ ਚਲੋ ਉਹ ਗੱਲ ਠੀਕ ਹੈ, ਪਰ ਸਾਰੀ ਫਿਲਮ ਦੇ ਵਿੱਚ ਜਦੋਂ ਸਾਰੀ ਫਿਲਮ ਦੀ ਸੱਚਾਈ ਦਿਖਾ ਰਹੇ ਹੋ ਤਾਂ ਉਹ ਪੰਜਾਬ ਦੀ ਵੰਡ ਕੇ ਨਹੀਂ ਦਿਖਾਈ। ਮੋਦੀ ਜੀ ਦਾ ਇੱਕ ਜੁਮਲਾ ਸੀਗਾ, ਕਹਿੰਦੇ ਕਿ ਇੱਕ ਝੂਠ ਨੂੰ ਬਾਰ-ਬਾਰ ਬੋਲੋ, ਬਾਰ-ਬਾਰ ਬੋਲੋ ਤੇ ਲੋਕਾਂ ਉਹਨੂੰ ਸੱਚ ਸਮਝਣ ਲੱਗ ਜਾਂਦੇ ਆ। ਤੇ ਉਦਾਂ ਹੀ ਉਸ ਚੀਜ਼ ਨੂੰ ਕਰੋ ਘੱਟ ਤੇ ਦਿਖਾਓ ਟੀਵੀ ਤੇ ਜ਼ਿਆਦਾ। ਇੱਕ ਵਾਰ ਪਿਕਚਰ ਬਣ ਗਈ, ਇੱਕ ਪਿਕਚਰ ਆਪਾਂ ਦੇਖਦੇ ਹਾਂ ਕਿੰਨੀ ਕੁ ਵਾਰ ਸਾਲ 'ਚ ਦਿਖਾਈ ਦਿੱਤੀ ਜਾਂਦੀ ਹੈ, ਘੱਟੋ ਘੱਟ ਇੱਕ ਪਿਕਚਰ 3-4 ਵਾਰ ਰਿਪੀਟ ਕਰ ਦਿੱਤੀ ਜਾਂਦੀ ਹੈ। ਲੋਕਾਂ ਨੂੰ ਇਹ ਹੁੰਦਾ ਕਿ ਹਾਂ ਜੀ ਵਾਰ-ਵਾਰ ਰਿਪੀਟ ਕਰਤੀ, ਉਹ ਕਰਤੀ, ਇੱਕ ਵਾਰ ਪਿਕਚਰ ਬਣ ਗਈ, ਭਾਵੇਂ ਝੂਠੀ ਹੈ ਭਾਵੇਂ ਸੱਚੀ ਹੈ, ਉਹ ਦਿਖਾਈ ਜਾਂਦੇ ਆ। ਤੇ ਇਹ ਖਾਲੜਾ ਜੀ ਵਾਲੀ ਫਿਲਮ ਕਿਉਂ ਨਹੀਂ ਦਿਖਾਈ ਜਾਂਦੀ ਸੀ? ਇੱਕ ਬ੍ਰਿਗੇਡੀਅਰ ਸੀਗੇ ਮੇਰੇ ਖਿਆਲ ਨਾਲ, ਉਹਨਾਂ ਨੇ ਆਪਣੀ ਕਿਤਾਬ ਲਿਖੀ ਹੈ, ਉਹ ਕਿਤਾਬ ਨਸ਼ਰ ਤੱਕ ਨਹੀਂ ਹੋਣ ਦਿੱਤੀ ਹੈਗੀ। ਉਸ ਦੇ ਵਿੱਚ ਪੂਰਾ ਅਟੈਕ ਦੇ ਬਾਰੇ ਦੱਸਿਆ ਹੋਇਆ ਵੀ ਪੁਲਵਾਮਾ ਹੋ ਗਿਆ, ਸਰਜੀਕਲ ਸਟ੍ਰਾਈਕਸ ਹੋ ਗਏ, ਹੋਰ ਹੋ ਗਏ। ਉਹਨਾਂ ਨੇ ਔਨ ਡਿਊਟੀ ਹੁਣ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਆਪਣੀ ਆਪ ਬੀਤੀ ਲਿਖੀ ਹੈ, ਉਹਨਾਂ ਨੇ ਆਪਣੀ ਲਾਈਫ ਸਟੋਰੀ ਲਿਖੀ ਹੈਗੀ ਤੇ ਉਸ ਚੀਜ਼ ਨੂੰ ਰਿਲੀਜ਼ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ ਹੈਗਾ ਉਸ ਕਿਤਾਬ ਨੂੰ। ਤੇ ਉਹ ਚੀਜ਼ਾਂ ਹੁੰਦਾ ਕਿ ਲੋਕਾਂ ਦੇ ਅੱਗੇ ਸੱਚ ਆਉਣ ਕੇ ਨਹੀਂ ਦਿੱਤਾ ਜਾਂਦਾ, ਜਦਕਿ ਉਹ ਇੱਕ ਹਿੰਦੂ ਫੇਸ ਹੈਗੇ ਆ ਜਿਹੜੇ ਬ੍ਰਿਗੇਡੀਅਰ ਹੈਗੇ ਆ। ਜੇ ਇਹਨਾਂ ਨੇ ਸੰਤਾਂ ਦਾ ਦਿਖਾਇਆ ਨਾ ਵੀ ਸੰਤਾਂ ਦੇ ਭੇਸ ਦੇ ਵਿੱਚ ਇੱਕ ਸਿੱਖ ਨੂੰ ਖੜਾ ਕਰਤਾ ਕਿ ਜੀ ਸੰਤ ਜੀ ਦੇ ਤੌਰ ਤੇ ਦਿਖਾਤਾ, ਪਰ ਜੇ ਦਿਖਾਇਆ ਤਾਂ ਉਹਨਾਂ ਨੂੰ ਕਰਨਾ ਚਾਹੀਦਾ ਇੰਨਾ ਜਿਗਰਾ ਰੱਖਦੇ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਅੱਗੇ ਰੱਖੋ, ਇੰਨਾ ਜਿਗਰਾ ਰੱਖੋ, ਦੁਨੀਆ ਆਪ ਫੈਸਲਾ ਕਰ ਲੂਗੀ ਵੀ ਅਨੰਦਪੁਰ ਸਾਹਿਬ ਦਾ ਮਤਾ ਲੋਕਾਂ ਦੇ, ਦੇਸ਼ ਦੇ ਗਰੀਬਾਂ ਦੇ ਹੱਕ 'ਚ ਸੀ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਾਡੇ ਗੈਸਟ ਨੇ ਵੀਰ ਮਨਦੀਪ ਸਿੰਘ ਜੀ ਖਾਲਸਾ। ਗੱਲਬਾਤ ਕਰਾਂਗੇ ਐਮਰਜੈਂਸੀ ਫਿਲਮ ਬਾਰੇ, ਕਿਉਂਕਿ kanganaranaut ਉਹ ਐਕਟਰ ਆ ਜਿਹਨੂੰ ਮੂੰਹ ਦੀ ਬਵਾਸੀਰ ਹੋਈ ਹੈ, ਜੋ ਜਾਤੀ ਅਤੇ ਹਰ ਵਰਗ ਦੇ ਵਿੱਚ ਨਫ਼ਰਤ ਫੈਲਾਉਂਦੀ ਹੈ, ਖਾਸ ਕਰਕੇ ਸਿੱਖਾਂ ਬਾਰੇ, ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਅਤੇ ਪੰਜਾਬ ਦੇ ਪ੍ਰਤੀ ਉਹਦੀ ਬਹੁਤ ਜ਼ਿਆਦਾ ਉਹਦੇ ਅੰਦਰ ਨਫ਼ਰਤ ਫੈਲੀ ਹੋਈ ਹੈ। ਜਦੋਂ ਕਿ ਪੰਜਾਬ ਉਹਦੀ ਕਰਮ ਭੂਮੀ ਹੈ, ਪੰਜਾਬ ਦੇ ਵਿੱਚੋਂ ਹੀ ਉਹਨੂੰ ਬੁਲੰਦੀਆਂ ਮਿਲੀਆਂ, ਪੰਜਾਬ ਵਿੱਚ ਰਹਿ ਕੇ ਹੀ ਉਹਨੇ ਪੜ੍ਹਾਈ ਕੀਤੀ ਹੈ, ਪੰਜਾਬ ਵਿੱਚ ਰਹਿ ਕੇ ਹੀ ਉਹਨੇ ਆਰਟਿਸਟ ਦਾ ਕੰਮ ਸਿੱਖਿਆ। ਪਰ ਪੰਜਾਬ ਨੂੰ ਹਰ ਵਾਰ ਉਹ ਨਫ਼ਰਤ ਦੀ ਅੱਖ ਨਾਲ ਦੇਖਦੀ ਹੈ। ਐਮਰਜੈਂਸੀ ਫਿਲਮ ਆਈ ਜਿਹਦੇ ਵਿੱਚ ਇੰਦਰਾ ਗਾਂਧੀ ਦਾ ਉਹਨੇ ਰੋਲ ਨਿਭਾਇਆ, ਇੰਦਰਾ ਗਾਂਧੀ ਨੂੰ ਕਿਵੇਂ ਪੇਸ਼ ਕੀਤਾ ਗਿਆ ਔਰ ਇਹ ਫਿਲਮ ਬਣਾਉਣ ਵਾਲਿਆਂ ਪਿੱਛੇ ਲੱਗ ਐ ਰਿਹਾ ਕਿ ਕਾਂਗਰਸ ਨੇ ਬਣਾਈ ਹੈ, ਪਰ ਇਹ ਕਾਂਗਰਸ ਨੇ ਫਿਲਮ ਨਹੀਂ ਬਣਾਈ। ਇਹ ਅਸਲ 'ਚ ਫਿਲਮ ਬਣਾਉਣ ਵਾਲੇ ਕੁਝ ਹੋਰ ਨੇ, ਜਿਨ੍ਹਾਂ ਦਾ ਕੰਮ ਦੇਸ਼ ਵਿੱਚ ਅੱਗ ਲਾਉਣਾ ਔਰ ਦੇਸ਼ ਦੇ ਵਿੱਚ ਹਰ ਵਰਗ ਦੇ ਪ੍ਰਤੀ ਇੱਕ ਦੂਜੇ ਨੂੰ ਜ਼ਹਿਰ ਉਗਲ ਕੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ ਰਹੇ ਆ। ਧਰਮ ਦੇ ਨਾਂ ਤੇ ਉਹਨਾਂ ਨੇ ਰਾਮ ਮੰਦਰ ਬਣਾਇਆ ਵਾ, ਧਰਮ ਦੇ ਨਾਂ ਤੇ ਉਹਨੂੰ ਵਰਤ ਕੇ ਹੁਣ ਤੀਜੀ ਵਾਰ ਵੀ ਸਰਕਾਰ ਬਣਾ ਗਏ ਆ। ਗੱਲਬਾਤ ਕਰਾਂਗੇ ਵੀਰ ਮਨਦੀਪ ਸਿੰਘ ਖਾਲਸਾ ਜੀ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਮਨਦੀਪ ਸਿੰਘ ਖਾਲਸਾ ਜੀ, emergency ਫਿਲਮ ਰਿਲੀਜ਼ ਹੋ ਗਈ ਹੈ ਪੰਜਾਬ ਵਿੱਚ।
ਜੀ ਜੀ
ਜਿਹੜੇ ਸਿਰੜੀ ਸਿੱਖ ਆ, ਉਹਨਾਂ ਨੇ ਤਾਨ ਲਾ ਕੇ ਇਸ ਫਿਲਮ ਨੂੰ ਰੁਕਵਾ ਦਿੱਤਾ ਹੈ।
ਜੀ ਜੀ ਬਿਲਕੁਲ, ਤਾਂ ਰੁਕਵਾਉਣਾ ਵੀ ਚਾਹੀਦਾ ਸੀ
ਗੰਗਾ ਨਗਰ ਤੋਂ ਵੀਰ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਰੁਕਵਾ ਦਿੱਤਾ ਵਾ।
ਜੀ।
ਪਰ ਬਹੁਤ ਸਾਰੇ ਜਿਹੜੇ ਨੈਟਫਲਿਕਸ ਹੋ ਗਿਆ ਜਾਂ ਕੋਈ ਹੋਰ ਹੈਗੇ ਆ ਮਾਧਿਅਮ, ਉਹਨਾਂ ਤੇ ਫਿਲਮ ਚੱਲ ਰਹੀ ਹੈ, ਵੇਖ ਵੀ ਰਹੇ ਆ ਲੋਕ।
ਜੀ ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਕਿ ਫਿਲਮ ਬਣਾਉਣ ਵਿੱਚ ਕੀ ਮਨੋਰਥ ਹੋ ਸਕਦਾ ਔਰ ਫਿਲਮ ਨੂੰ ਰਿਲੀਜ਼ ਕਰਕੇ ਇਹ ਕੀ ਸਾਬਤ ਕਰਨਾ ਚਾਹੁੰਦੇ ਆ?
ਦੇਖੋ ਜੀ, ਫਿਲਮ ਬਣਾਉਣ ਦਾ ਮਨੋਰਥ ਤਾਂ ਸਭ ਨੂੰ ਹੀ ਪਤਾ ਹੈਗਾ। ਜਿਹੜੀ ਗੱਲ ਕਹਿ ਦਈਏ ਕਿ ਇਸ 'ਚ ਇੱਕ ਤਰ੍ਹਾਂ ਦੀ ਪੋਲਿਟਿਕਸ ਖੇਡੀ ਜਾ ਰਹੀ ਹੈ। ਜਿਵੇਂ ਕਹਿ ਦਈਏ ਕਿ ਇਸ 'ਚ ਦਿਖਾਉਣਾ ਚਾਹੁੰਦੇ ਹੈ ਕਿ ਇੱਕ ਤਾਂ ਪਹਿਲੀ ਗੱਲ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ ਸੀ। ਇਹਨਾਂ ਨੇ ਸਭ ਕੁਝ ਦਿਖਾਇਆ ਐਮਰਜੈਂਸੀ ਫਿਲਮ ਦੇ ਵਿੱਚ, ਇੰਦਰਾ ਗਾਂਧੀ ਨੂੰ ਦਿਖਾਇਆ, ਐਜ਼ ਅ ਡਿਕਟੇਟਰ ਦਿਖਾਇਆ ਵੀ ਹਾਂ ਮਾਂ ਦਾ ਪਿਆਰ ਵੀ ਉਹ ਸੰਜੇ ਗਾਂਧੀ ਦੇ ਪਿਆਰ ਦੇ ਵਿੱਚ ਅੰਨੀ ਹੋ ਕੇ ਉਹਨੇ ਏਦਾਂ ਕਰਤਾ, ਓਦਾਂ ਕਰਤਾ, ਵੀ ਇੱਕ ਤਰ੍ਹਾਂ ਦੀ ਦੁਰਗਾ ਦਿਖਾਇਆ, ਹੋਰ ਚੀਜ਼ਾਂ ਦਿਖਾਈਆਂ। ਇੱਕ ਤਰ੍ਹਾਂ ਨਾਲ ਇੰਦਰਾ ਗਾਂਧੀ ਦੀ ਤਾਰੀਫ ਵੀ ਕੀਤੀ ਤੇ ਉਹਨੂੰ ਥੱਲੇ ਵੀ ਲਗਾਇਆ ਇੱਕ ਤਰ੍ਹਾਂ ਨਾਲ।
ਡੈਨ ਵੀ ਬਣਾਤਾ, ਚਲੋ ਡੈਨ ਤੋਂ ਹੈ ਵੀ ਸੀ
ਹਾਂ, ਡੈਨ ਵੀ ਬਣਾਤਾ ਤੇ ਡੈਨ ਤਾਂ ਚਲੋ ਉਹ ਗੱਲ ਠੀਕ ਹੈ, ਪਰ ਸਾਰੀ ਫਿਲਮ ਦੇ ਵਿੱਚ ਜਦੋਂ ਸਾਰੀ ਫਿਲਮ ਦੀ ਸੱਚਾਈ ਦਿਖਾ ਰਹੇ ਹੋ ਤਾਂ ਉਹ ਪੰਜਾਬ ਦੀ ਵੰਡ ਕੇ ਨਹੀਂ ਦਿਖਾਈ। ਜਿਹੜੀ ਇਹ ਬਣੀ ਹੈ, ਇਹ ਸ਼ਿਮਲਾ ਹਿਮਾਚਲ ਤੋਂ ਪੜ੍ਹ ਕੇ ਆਈ ਹੈ, ਹਿਮਾਚਲ ਦੀ ਸ਼ਿਮਲੇ ਦੀ ਰਹਿਣ ਵਾਲੀ ਹੈ। ਪੰਜਾਬ, ਸ਼ਿਮਲਾ, ਹਰਿਆਣਾ ਇਹ ਸਾਰਾ ਇਕੱਠਾ ਹੀ ਸੀਗਾ 1965 ਤੋਂ ਪਹਿਲਾਂ। ਇਹ ਵੰਡ ਤਾਂ ਕਾਂਗਰਸ ਨੇ ਕਰਾਈ ਹੈ।
66 ਚ ਹੋਈ।
ਉਦੋਂ ਪੰਜਾਬ ਦੀ ਹੀ ਰਹਿਣ ਵਾਲੀ, ਪੰਜਾਬ ਦੀ ਹੀ ਵਾਸੀ, ਆਪਾਂ ਕਹਿੰਦੇ ਕਿ ਪੰਜਾਬ ਚ ਆ ਕੇ ਪੜ੍ਹੀ ਹੈ, ਪੜ੍ਹੀ ਨਹੀਂ ਹੈ, ਪੰਜਾਬ ਦੀ ਹੀ ਪੈਦਾਇਸ਼ ਹੈ। ਇਹ ਸਾਰੇ ਬਟਵਾਰਾ ਤਾਂ ਬਾਅਦ ਚ ਹੋਇਆ ਨਾ, ਪੈਦਾਇਸ਼ ਤਾਂ ਪੰਜਾਬ ਦੀ ਹੈ, ਭਾਵੇਂ ਬਟਵਾਰਾ ਹੁਣ ਹੁਣ ਹੋਇਆ, ਸਾਡੇ ਭਾਵੇਂ ਦਾ ਬਟਵਾਰਾ ਕਰਿਆ ਹੋਇਆ, ਅਸੀਂ ਨਾ ਮੰਨਿਆ ਨਾ ਕਰੇ ਅਸੀਂ ਸਮਝਿਆ। ਤੇ ਇਹ ਉਸ ਚੀਜ਼ ਨੂੰ ਕਰਕੇ ਉਰੋਂ ਹੀ ਪੜ੍ਹ ਕੇ ਇਹ ਜਿੰਨੇ ਵੀ ਸ਼ਿਮਲੇ ਤੋਂ ਆਉਂਦੇ ਆ, ਹਰਿਆਣੇ ਤੋਂ ਆਉਂਦੇ ਆ, ਪੜ੍ਹਦੇ ਤਾਂ ਪੰਜਾਬ ਯੂਨੀਵਰਸਿਟੀ ਤੋਂ ਹੀ ਆ, ਚੰਡੀਗੜ੍ਹ ਤੋਂ ਹੀ ਆ। ਸਾਰੇ ਤਿੰਨ ਸਟੇਟਾਂ ਦੇ ਜਿੰਨੇ ਵੀ ਲੋਕ ਆ ਪੜ੍ਹਦੇ ਤਾਂ ਪੰਜਾਬ ਤੋਂ ਹੀ ਆ।
ਵੀ ਜਿਹੜਾ ਕਹਿ ਦਈਏ ਕਿ ਆਪਣੇ ਆਪਣਾ ਹਿਸਾਬ ਕਿਤਾਬ ਵੀ ਇੱਥੋਂ ਦੀ ਪੜ੍ਹ ਕੇ, ਇੱਥੋਂ ਦੀ ਕਰਕੇ, ਉਸ ਤੋਂ ਬਾਅਦ ਇਹਨਾਂ ਨੇ ਜ਼ਹਿਰ ਇਹਨਾਂ ਦੇ ਪ੍ਰਤੀ ਇੰਨਾ ਕੁ ਪੰਜਾਬ ਦੇ ਪ੍ਰਤੀ ਕਿ ਮੰਨ ਲਓ ਜਿਵੇਂ ਪੰਜਾਬ ਹੀ ਪਤਾ ਨਹੀਂ ਇਹਨਾਂ ਦਾ ਵੈਰੀ ਹੈ। ਉਹ ਕਹਿ ਦਿੰਦੇ ਕਿ ਕਿਸਾਨਾਂ ਦਾ ਵੀ ਪੰਜਾਬ ਦੇ ਕਿਸਾਨ ਵੀ ਪੰਜਾਬ ਕਿਸਾਨ ਹੈਗਾ, ਅੰਨਦਾਤਾ ਹੈਗਾ, ਵੀ ਪੰਜਾਬ ਦੇ ਤਾਂ ਲੋਕ ਕਿਸਾਨ ਹੈਗੇ ਆ, ਹੋਰ ਹੈ। ਕਿਸਾਨਾਂ ਦੇ ਹੱਥ 'ਚ ਮਤਲਬ ਵੀ ਇਹਨਾਂ ਨੇ ਕਹਿ ਦਈਏ ਕਿ ਮਤਲਬ ਮੰਨ ਲਓ ਸਾਰਾ ਕੁਝ ਇਹਨਾਂ ਨੇ ਕੀਤਾ, ਜਿਵੇਂ ਕਹਿੰਦੇ ਕਿ ਚਲੋ ਜੀ ਪਾਕਿਸਤਾਨ ਤੋਂ ਅੱਡ ਕਰਾਤਾ, ਬੰਗਲਾਦੇਸ਼ ਬਣਾਤਾ, ਹੋਰ ਕਰਤਾ, ਪਰ ਇਹਨਾਂ ਨੇ ਪੰਜਾਬੀਆਂ ਦੇ ਹੱਥ 'ਚ ਕਹੀਆਂ ਖੋਹ ਕੇ ਪੰਜਾਬੀਆਂ ਦੇ ਹੱਥ 'ਚ ਅਸਲਾ ਕਿਵੇਂ ਫੜਾਇਆ ਗਿਆ, ਪੰਜਾਬੀਆਂ ਨੂੰ ਮਤਲਬ ਵੀ ਅਤਿਆਚਾਰ ਕਿਵੇਂ ਕੀਤਾ ਗਿਆ ਪੰਜਾਬ ਦੇ ਉੱਤੇ, ਨਿਰਦੋਸ਼ੀ ਕਿਵੇਂ ਮਾਰੇ ਗਏ। ਠੀਕ ਹੈ ਜੀ, ਇੱਥੇ ਜਿਹੜੇ ਕਹਿ ਦਿੰਦੇ ਆ ਕਿ ਜਿਨ੍ਹਾਂ ਦੀ ਪਿੱਛੇ ਜੇ ਫਿਲਮ ਰੁਕਵਾਤੀ ਸੀ, ਉੱਥੇ ਹਿਊਮਨ ਰਾਈਟਸ ਦੇ ਉਹ ਸੀਗੇ ਐਕਟਿਵਿਸਟ, ਜਿਨ੍ਹਾਂ ਦੇ ਬਕਾਇਦਾ ਉਹਨਾਂ ਦੇ ਉੱਤੇ ਮਤਲਬ ਵੀ ਕਿਹੜੇ ਸੀਗੇ, ਇਸ ਟਾਈਮ ਯਾਦ ਨਹੀਂ ਆ ਰਹੇ ਮੈਨੂੰ, ਉਹ ਗਾਇਬ ਹੀ ਕਰ ਦਿੱਤੇ ਸੀਗੇ ਸੀ।
ਖਾਲੜਾ ਸਾਹਿਬ।
ਖਾਲੜਾ ਸਾਹਿਬ ਜਿਹੜੇ ਮਤਲਬ ਵੀ ਬਿਲਕੁਲ ਜਿਹੜੇ ਉਹਨਾਂ ਦੇ ਉੱਤੇ ਸੀਗੇ ਵੀ ਉਹਨਾਂ ਦੇ ਉੱਤੇ ਜਿਹੜੇ ਸੱਚ ਬੋਲਦੇ ਆ, ਜਿਹੜੇ ਚੀਜ਼ਾਂ ਨੂੰ ਸੱਚ ਚੀਜ਼ਾਂ ਨੂੰ ਲੈ ਕੇ ਆਏ ਕਿ ਕੱਲੇ ਕੱਲੇ ਘਰ ਦੇ ਵਿੱਚੋਂ ਚੁਣ ਚੁਣ ਕੇ ਲੋਕਾਂ ਨੇ ਆਪਣੀ ਦੁਸ਼ਮਣੀਆਂ ਕੱਢੀਆਂ ਪਿੰਡ ਦੀਆਂ। ਜਿਵੇਂ ਪਿੰਡ 'ਚ ਇੱਕ ਇੱਕ ਬੰਦੇ ਦੀ ਰਲਕ ਦੂਜੇ ਨਾਲ, ਉਹਨੇ ਪੁਲਿਸ ਦਾ ਸਾਥ ਲੈ ਕੇ ਉਹਨੂੰ ਰੋੜਤਾ, ਦੂਜੇ ਨੇ ਟਪਕਾਤਾ ਤੇ ਬਾਅਦ 'ਚ ਕਹਤਾ ਜੀ ਖਾੜਕੂਆਂ ਨੇ ਮਾਰਤਾ। ਲੋਕਾਂ ਨੇ ਆਪਣੀਆਂ ਰੜਕਾਂ ਕੱਢੀਆਂ ਉਹਨਾਂ ਟਾਈਮਾਂ ਦੇ ਵਿੱਚ ਤੇ ਉਹੀ ਚੀਜ਼ ਨੂੰ ਝੂਠੇ ਮੁਕਾਬਲੇ ਸਰੇਆਮ ਹੋਏ ਜੀ, ਝੂਠੇ ਮੁਕਾਬਲੇ ਤਾਂ ਨਿੱਤ ਹੁੰਦੇ ਸੀਗੇ।
ਪੁਲਿਸ ਨੇ ਝੂਠੇ ਮੁਕਾਬਲੇ ਵੀ ਕਰਵਾਏ।
ਉਦੋਂ ਤਾਂ ਇਹ ਹੁੰਦਾ ਸੀਗਾ ਕਿ ਇੰਨੇ ਜਿਹਨੇ ਜਿੰਨੇ ਬੰਦੇ ਮਾਰੇ ਉਹਦੇ ਓਨੇ ਸਟਾਰ ਵਧਣਗੇ। ਉਹਨਾਂ ਟਾਈਮਾਂ ਦੇ ਵਿੱਚ ਇਹ ਰੋਕਥਾਮ ਆ ਕੇ ਬਾਅਦ ਚ ਬੜੀ ਸਟ੍ਰਿਕਟਲੀ ਲੱਗੀ ਹੈਗੀ ਹੈ, ਨਹੀਂ ਤਾਂ ਇਹ ਚੀਜ਼ ਇੱਕ ਤਰ੍ਹਾਂ ਨਾਲ ਹਟ ਨਹੀਂ ਰਹੇ ਸੀਗੇ, ਕਿਉਂਕਿ ਤਾਰੇ ਮੋਢਿਆਂ ਤੇ ਸਟਾਰਸ ਵਧਾਉਣ ਦੇ ਇੱਕ ਤਰ੍ਹਾਂ ਦੇ ਨਾ ਲਾਲਚ ਜਾਗ ਗਿਆ ਸੀਗਾ, ਕਹਿ ਦਈਏ ਕਿ ਜਿਹੜਾ ਆਪਾਂ ਕਹਿ ਦਈਏ ਇਹਨਾਂ ਦਾ ਮਹਿਕਮਾ, ਤੇ ਉਸ ਤੋਂ ਬਾਅਦ ਉਸ ਚੀਜ਼ ਨੂੰ ਬੜੀ ਸਖਤੀ ਨਾਲ ਰੋਕਣਾ ਪਿਆ ਸੀਗਾ ਕਿ ਨਹੀਂ, ਹੁਣ ਐਨਕਾਊਂਟਰ ਨਹੀਂ ਹੋਣਗੇ। ਇਹ ਐਨਕਾਊਂਟਰ ਬੰਦ ਹੋਇਆ ਬੇਅੰਤ ਸਿੰਘ ਦੀ ਡੈਥ ਤੋਂ ਬਾਅਦ, ਤੇ ਉਸ ਤੋਂ ਪਹਿਲਾਂ ਐਨਕਾਊਂਟਰ ਇੱਕ ਆਮ ਗੱਲ ਸੀ, ਘਰੋਂ ਚੱਕਣਾ, ਜਾਂ ਤਾਂ ਪੈਸਾ ਦੇ ਦਿਓ ਜਾਂ ਫਿਰ ਮੁੰਡਾ ਮਾਰਿਆ ਜਾਊਗਾ। ਹੁਣ ਪਿੰਕੀ ਕੈਟ ਕੇਸ ਹੋਇਆ ਤੇ ਇਸੇ ਚੱਕਰ 'ਚ ਹੋਇਆ ਸੀਗਾ ਕਿ ਚੱਕ ਕੇ ਇੱਕ ਵੀ ਕਹਿ ਦਈਏ ਗੱਡੀਆਂ ਦਾ ਜਿਹੜੇ ਮਤਲਬ ਵੀ ਮਹਿਕਮਾ ਸੀਗਾ ਵੀ ਉਹ ਕਾਰਾਂ ਸਪਲਾਈ ਕਰਦੇ ਸੀਗੇ ਤੇ ਉਹਨਾਂ ਦਾ ਬਾਣੀਆਂ ਦਾ ਤੇ ਮੁੰਡਾ ਚੱਕ ਲਿਆ ਤੇ ਪੈਸੇ ਮੰਗੇ ਤੇ ਮੇਰੇ ਖਿਆਲ ਨਾਲ ਸਾਰਾ ਕੁਝ ਹੋਇਆ। ਬਾਅਦ 'ਚ ਪਰ ਮੇਰੇ ਖਿਆਲ ਨਾਲ ਕੈਟਾਂ ਨੂੰ ਤਾਂ ਸਜ਼ਾ ਹੁੰਦੀ ਨਹੀਂ ਹੁੰਦੀ ਤੇ ਸਜ਼ਾ ਉਹਦੀ ਬਰੀ ਕਰ ਦਿੱਤੀ ਗਈ ਸੀਗੀ ਤੇ ਉਹ ਸਾਰੀ ਚੀਜ਼ਾਂ ਹੁੰਦੀਆਂ ਹੈਗੀਆਂ। ਪਰ ਇਹ ਹੈ ਕਿ ਜਿੱਥੇ ਮਤਲਬ ਵੀ ਸਿੱਖਾਂ ਨੂੰ ਤੁਸੀਂ ਟਾਰਗੇਟ ਕਰਨਾ, ਹੋਰ ਸਾਰੀ ਚੀਜ਼ਾਂ ਕਰਨਾ, ਜਿੱਥੇ ਵੀ ਕਰਦੇ ਪਏ ਹੋ ਤੁਸੀਂ, ਕਹਿ ਦਈਏ ਕਿ ਇੱਥੇ ਪਿਕਚਰਾਂ ਰੱਜ ਰੱਜ ਕੇ ਬਣਾਓ। ਇਹ ਚੱਲਦੇ ਪਏ ਆ ਹਿਟਲਰ ਦੀ ਰਾਜਨੀਤੀ ਤੇ ਹਿਟਲਰ ਦੀ ਰਾਜਨੀਤੀ ਸੀ, ਕਹਿੰਦੇ ਕਿ ਕਰੋ ਘੱਟ, ਦਿਖਾਓ ਜ਼ਿਆਦਾ।
ਜਿਵੇਂ ਮੋਦੀ ਜੀ ਦਾ ਇੱਕ ਜੁਮਲਾ ਸੀਗਾ, ਕਹਿੰਦੇ ਕਿ ਇੱਕ ਝੂਠ ਨੂੰ ਬਾਰ-ਬਾਰ ਬੋਲੋ, ਬਾਰ-ਬਾਰ ਬੋਲੋ ਤੇ ਲੋਕਾਂ ਉਹਨੂੰ ਸੱਚ ਸਮਝਣ ਲੱਗ ਜਾਂਦੇ ਆ।
ਬਿਲਕੁਲ ਇੱਦਾਂ ਹੀ ਹੋਇਆ।
ਤੇ ਉਦਾਂ ਹੀ ਉਸ ਚੀਜ਼ ਨੂੰ ਕਰੋ ਘੱਟ ਤੇ ਦਿਖਾਓ ਟੀਵੀ ਤੇ ਜ਼ਿਆਦਾ। ਇੱਕ ਵਾਰ ਪਿਕਚਰ ਬਣ ਗਈ, ਇੱਕ ਪਿਕਚਰ ਆਪਾਂ ਦੇਖਦੇ ਹਾਂ ਕਿੰਨੀ ਕੁ ਵਾਰ ਸਾਲ 'ਚ ਦਿਖਾਈ ਦਿੱਤੀ ਜਾਂਦੀ ਹੈ, ਘੱਟੋ ਘੱਟ ਇੱਕ ਪਿਕਚਰ 3-4 ਵਾਰ ਰਿਪੀਟ ਕਰ ਦਿੱਤੀ ਜਾਂਦੀ ਹੈ। ਲੋਕਾਂ ਨੂੰ ਇਹ ਹੁੰਦਾ ਕਿ ਹਾਂ ਜੀ ਵਾਰ-ਵਾਰ ਰਿਪੀਟ ਕਰਤੀ, ਉਹ ਕਰਤੀ, ਇੱਕ ਵਾਰ ਪਿਕਚਰ ਬਣ ਗਈ, ਭਾਵੇਂ ਝੂਠੀ ਹੈ ਭਾਵੇਂ ਸੱਚੀ ਹੈ, ਉਹ ਦਿਖਾਈ ਜਾਂਦੇ ਆ। ਤੇ ਇਹ ਖਾਲੜਾ ਜੀ ਵਾਲੀ ਫਿਲਮ ਕਿਉਂ ਨਹੀਂ ਦਿਖਾਈ ਜਾਂਦੀ ਜੀ? ਹੋਰ ਤਾਂ ਹੋਰ ਛੱਡੋ ਜੀ, ਮੈਂ ਕਹਿੰਦਾ ਅਨੰਦਪੁਰ ਸਾਹਿਬ ਦਾ ਮਤਾ, ਕੋਈ ਪਿਕਚਰ ਨਾ ਬਣਾਓ, ਸਿਰਫ ਅਨੰਦਪੁਰ ਸਾਹਿਬ ਦਾ ਮਤਾ 134 ਕੇ ਕੁਛ 135 ਮਤਲਬ ਵੀ ਧਾਰਾਵਾਂ ਸੀ ਜਿਹੜੀਆਂ ਵੀ ਮਤੇ ਰੱਖੇ ਗਏ ਸੀਗੇ, 135 ਮਤੇ ਬੋਲ ਕੇ ਹੀ ਦੱਸ ਦਿੱਤੇ ਜਾਣ ਤੇ ਲੋਕਾਂ ਨੂੰ ਪਤਾ ਚੱਲ ਜੂਗਾ। ਉਸ ਤੋਂ ਬਾਅਦ ਸਾਨੂੰ ਜੇ ਕੋਈ ਖਾੜਕੂ ਕਹਿੰਦਾ ਸਰਦਾਰਾਂ ਨੂੰ, ਸਿੱਖਾਂ ਨੂੰ ਅੱਤਵਾਦੀ ਕਹਿੰਦਾ, ਤਾਂ ਅਸੀਂ ਹੱਸ ਕੇ ਕਬੂਲ ਕਰਾਂਗੇ। ਉਹ ਅਨੰਦਪੁਰ ਸਾਹਿਬ ਦਾ ਮਤਾ ਹੀ ਸਾਰਿਆਂ ਦੇ ਅੱਗੇ ਰੱਖ ਦਿੱਤਾ ਜਾਏ ਕਿ ਇਹ ਮਤਾ ਸੀਗਾ, ਇਹ ਇਹਨਾਂ ਦੀ ਮੰਗਾਂ ਸੀਗੀਆਂ, ਜਿਹਦੇ ਕਰਕੇ ਇੱਥੇ ਕਹਿ ਦਈਏ ਕਿ ਭਗਤ ਪੂਰਨ ਜੀ ਆਪਾਂ ਕਹਿੰਦੇ ਆ, ਜਿਨ੍ਹਾਂ ਨੇ ਪਿੰਗਲਵਾੜੇ ਚਲਾਏ ਜਾਂ ਹੋਰ ਚਲਾਏ ਆ, ਉਹਨਾਂ ਨੇ ਆਪਣਾ ਪਦਮ ਸ਼੍ਰੀ ਵਾਪਸ ਕਰਤਾ। ਹੋਰ ਕਿੱਡੇ ਵੱਡੇ ਮਹਾਂਪੁਰਸ਼ ਹੋਏ ਜਿਨ੍ਹਾਂ ਨੇ ਆਪਣਾ ਪਦਮ ਸ਼੍ਰੀ ਵਾਪਸ ਕਰਤੇ। ਉਹ ਕਾਹਦੇ ਲਈ ਕੀਤੇ ਸੀਗੇ? ਕਿਉਂਕਿ ਉਹਨਾਂ ਨੇ ਜਦੋਂ ਦੇਖਿਆ ਕਿ ਇਨਸਾਨੀਅਤ ਤੋਂ ਗਿਰ ਕੇ ਐਸੀ ਹਰਕਤ ਕੀਤੀ ਗਈ ਕਿ ਵੀ ਗੁਰਪੁਰਬ ਦੇ ਉੱਤੇ ਤੁਸੀਂ ਅਟੈਕ ਕਰਨ ਦੇ ਲਈ ਵੀ ਸੰਤ ਜੀ ਨੂੰ ਬਾਹਰ ਜਾਂ ਉੱਥੇ ਐਨਕਾਊਂਟਰ ਕਰਨ ਦੇ ਲਈ ਤੁਸੀਂ ਲੋਕ ਵੀ ਮਾਰੇ, ਸਿੱਖ ਵੀ ਮਾਰੇ, ਤੁਸੀਂ ਬੇਕਸੂਰੇ ਵੀ ਮਾਰੇ, ਜੰਮਦੇ ਬੱਚੇ ਵੀ ਮਾਰੇ, ਤੇ ਉਸ ਕਰਕੇ ਅਗਲਿਆਂ ਨੇ ਆਪਣੇ ਪਦਮ ਸ਼੍ਰੀ ਤੱਕ ਵਾਪਸ ਕੀਤੇ, ਪਰ ਉਹ ਇਹਨਾਂ ਨੂੰ ਦਿਖਿਆ ਨਹੀਂ ਹੈਗਾ।
ਨਾ।
ਤੇ ਇਹ ਚੀਜ਼ ਨੂੰ ਸਿਰਫ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਨੂੰ ਹੀ ਇੱਕ ਵਾਰ ਸਾਹਮਣੇ ਲਿਆ ਦਿਓ ਕਿ ਅਨੰਦਪੁਰ ਸਾਹਿਬ ਦਾ ਮਤਾ ਕੀ ਸੀ, ਅਸੀਂ ਇਹ ਮੰਨ ਲਾਂਗੇ ਕਿ ਜੀ ਹਾਂ ਜੀ ਸਿੱਖ ਅੱਤਵਾਦੀ ਹੈਗੇ ਆ, ਵੀ ਸਿੱਖ ਨੂੰ ਕਹਿੰਦੇ ਆ ਟੈਰਰਿਸਟ ਕਹਿੰਦੇ ਆ।
ਉਹਦੇ ਮਤਿਆਂ 'ਤੇ ਆਪਣੇ ਪੰਜਾਬ ਦੇ ਹੱਕ ਮੰਗੇ ਗਏ ਆ, ਪੰਜਾਬ ਦੇ ਵੱਖ-ਵੱਖ ਅਧਿਕਾਰ ਮੰਗੇ ਗਏ ਆ, ਕਿਸਾਨਾਂ ਦੀ ਪੰਜਾਬੀ ਬੋਲੀ ਦੇ ਹੱਕ,
ਬਿਲਕੁਲ ਜੀ, ਕਿਸਾਨਾਂ ਦੇ ਲਈ ਪਾਣੀ ਮੰਗਿਆ ਆ। ਹਾਂਜੀ ਹਾਂ, ਜਿਸ ਹਿਮਾਚਲ ਨੂੰ ਅਲੱਗ ਸਪੈਸ਼ਲ ਦਿੱਤੇ ਜਾ ਸਕਦੇ ਆ।
ਜਿਹੜੀਆਂ ਸਟੇਟਾਂ ਸਾਡੇ ਤੋਂ ਤੋੜ ਕੇ ਵੱਖ ਕਰ ਦਿੱਤੀਆਂ ਗਈਆਂ ਉਹਨੂੰ ਮਿਲਾਉਣ ਲਈ ਗੱਲ ਕੀਤੀ ਗਈ ਆ, ਜਦੋਂ ਕਿ ਉਹ 'ਚ ਪਿਆਰ ਦੀ ਗੱਲ ਕੀਤੀ ਹੈ, ਅਪਣੱਤ ਦੀ ਗੱਲ ਕੀਤੀ ਹੈ।
ਹਾਂਜੀ ਬਿਲਕੁਲ, ਹਾਂਜੀ
ਜੇ ਮੈਂ ਬਾਣੀ ਦੀ ਇਹਨਾਂ ਪੰਕਤੀਆਂ ਦੀ ਗੱਲ ਕਰਾਂ ਵੀ ਜੇ ਅਸੀਂ ਗੁਰੂ ਸਾਹਿਬ ਦੀ ਜਿਹੜੀ ਸੋਚ ਆ, ਅਵਰ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਇੱਥੇ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ, ਅਸੀਂ ਸਾਰੇ ਗੁਰੂ ਸਾਹਿਬ ਤੇ ਇਹ ਗੱਲ ਅਸੀਂ ਖੂਨ ਲੈਣ ਲੱਗੇ ਆ
ਬਿਲਕੁਲ, ਕੁਦਰਤ ਕੇ ਸਭ ਬੰਦੇ। ਹਾਂ ਬਿਲਕੁਲ, ਕਿ ਸਭ ਨੂੰ ਬਰਾਬਰਤਾ ਦਿੱਤੀ ਗਈ ਹੈ। ਉਸ ਅਨੰਦਪੁਰ ਸਾਹਿਬ ਦੇ ਮਤੇ 'ਚ ਵੀ ਇਹੀ ਹੈ ਜੀ।
ਜੀ, ਜੇ ਆਪਾਂ ਖੂਨ ਲੈਂਦੇ ਆ ਕਿਸੇ ਦਾ, ਬਲੱਡ ਲੈਂਦੇ ਆ, ਉੱਥੇ ਤੇ ਦੇਖਦੇ ਵੀ ਹਿੰਦੂ ਦਾ ਵਾ।
ਹਾਂਜੀ ਬਿਲਕੁਲ, ਹਿੰਦੂ ਦਾ, ਮੁਸਲਮਾਨ ਦਾ, ਵੀ ਹਰੀਜਨ ਦਾ, ਕਿਹਦਾ।
ਅੱਛਾ, ਜੇ ਗੁਰੂ ਨੇ ਬਣਾਉਣ ਲੱਗਿਆ ਭੇਦਭਾਵ ਨਹੀਂ ਕੀਤਾ, ਤੇ ਇਹ ਜਿਹੜੇ ਲੀਡਰ ਆ ਇਹ ਕਿਵੇਂ ਇੱਕ ਦੂਜੇ ਨਾਲ ਨਫ਼ਰਤ ਪਾ ਰਹੇ ਆ?
ਹਾਂ ਬਿਲਕੁਲ ਜੀ,
ਜੇ ਸਾਰਿਆਂ 'ਚ ਖੂਨ ਇੱਕੋ ਜਿਹਾ ਵਾ, ਬੋਲਣ ਸ਼ਕਤੀ ਇੱਕੋ ਜਿਹੀ ਆ, ਸੋਚਣ ਸ਼ਕਤੀ ਇੱਕੋ ਜਿਹੀ ਪਾਈ ਹੋ ਸਕਦੀ ਹੈ, ਪਰ ਫਿਰ ਵੀ ਸਾਡੇ 'ਚ ਨਸਲੀ ਭੇਦਭਾਵ ਫਿਰ ਇਹ ਲੋਕ ਕਿਉਂ ਪਾ ਰਹੇ ਆ? ਜਿਵੇਂ ਹੁਣ ਕੰਗਨਾ ਵਰਗੀ ਵੀ ਆ ਜਿਹੜੀ ਹੈਗੀ ਐਕਟਰਸ, ਇਹਨੇ ਤੇ ਹੱਦਾਂ ਹੀ ਮੁਕਾ ਦਿੱਤੀਆਂ ਵਾ।
ਬਿਲਕੁਲ ਜੀ,
ਇਹਨੇ ਤੇ ਕਦੀ ਪੰਜਾਬ ਦੀਆਂ ਬੀਬੀਆਂ ਨੂੰ 100-100 ਰੁਪਏ ਪਿੱਛੇ ਕਹਿੰਦੀ ਇਹ ਦਿਹਾੜੀ ਤੇ ਆਈਆਂ ਵਾ, ਫਿਰ ਉਹ ਬੀਬੀ ਨੇ ਇੱਕ ਥੱਪੜ ਮਾਰ ਕੇ ਉਹਨੂੰ ਦੱਸਿਆ ਵੀ ਅਸੀਂ 100-100 ਰੁਪਏ ਸਾਡੀਆਂ ਮਾਵਾਂ ਨਹੀਂ ਜਾਂਦੀਆਂ, ਅਸੀਂ ਆਪਣੇ ਹੱਕ ਮੰਗਣ ਜਾਂਦੇ ਹਾਂ, ਹਨਾ।
ਹਾਂਜੀ ਹਾਂ, ਐਸਿਆਂ ਨੂੰ ਸ਼ਰਮ ਨਹੀਂ ਆਉਂਦੀ ਜੀ ਥੱਪੜ ਖਾਣ ਨਾ, ਇਹਨਾਂ ਦੇ ਲਈ ਆਮ ਗੱਲ ਹੈ, ਇਹਨਾਂ ਦੇ ਲਈ ਪਬਲਿਸਿਟੀ ਕਰਨ ਦਾ ਤਰੀਕਾ ਹੈ।
ਤੇ ਉਹ ਵੀ ਪਬਲਿਸਿਟੀ ਬਣ ਗਈ ਇਹਨਾਂ ਲਈ ਤਾਂ।
ਹਾਂਜੀ ਹਾਂ, ਵੀ ਕਹਿੰਦੇ ਕਿ ਚਲੋ ਮੂੰਹ ਕਾਲਾ ਹੋ ਗਿਆ ਤਾਂ ਕੀ ਹੋਇਆ, ਨਾਮ ਤਾਂ ਹੋ ਗਿਆ,
ਕਹਿੰਦੇ ਬੇਸ਼ਰਮਾਂ ਦੀ ਦਾਲ ਡੋਲ ਗਈ, ਕਹਿੰਦੇ ਅਸੀਂ ਏਦਾਂ ਹੀ ਖਾਵਾਂਗੇ।
ਦਾਲ। ਅਸੀਂ ਤਾਂ ਡੋਲ ਡੋਲ ਕੇ ਖਾਂਦੇ ਹਾਂ ਘਰੇ, ਤੇ ਉਹ ਆ ਹਿਸਾਬ ਹੈ। ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਇਹਨਾਂ ਨੂੰ ਇਹ ਹੈ ਕਿ ਪਹਿਲਾਂ ਹਾਂ ਵਾਈ ਸਿਕਿਉਰਿਟੀ ਸੀ, ਅਗਲੇ ਜ਼ੈਡ ਸਿਕਿਉਰਿਟੀ ਕਰ ਦਿੰਦੇ ਆ। ਠੀਕ ਹੈ ਜੀ, ਹੋਰ ਕੁਝ ਨਹੀਂ ਹੁੰਦਾ ਤਾਂ ਆਪਣੇ ਆਪ ਨੂੰ ਧਮਕੀਆਂ ਦਵਾ ਲਈਆਂ ਵੀ ਚੱਕੇ ਜੀ ਕਸ਼ਮੀਰ ਤੋਂ ਲੈਟਰ ਪਾ ਗਿਆ ਜੀ, ਮੈਨੂੰ ਧਮਕੀ ਦਾ ਲੈਟਰ ਆਇਆ ਜੀ, ਮੈਨੂੰ ਜਾਨ ਦਾ ਖਤਰਾ ਹੈ ਜੀ, ਮੈਨੂੰ ਇੱਥੋਂ ਇਹ ਹੈ ਜੀ, ਉਹ ਹੈ ਜੀ। ਜਦ ਕਿ ਬੰਦਾ ਕਹਿੰਦਾ ਯਾਰ, ਬੰਦਾ ਕਹਿੰਦਾ ਛੱਡੋ ਯਾਰ, ਇਹਨੂੰ ਕੀ ਮਾਰਨਾ, ਇਹਨੂੰ ਬੇਵਕੂਫ ਨੂੰ, ਇਹ ਤਾਂ ਪਤਾ ਨਹੀਂ ਵੀ ਇਹਨੇ ਬੋਲਣਾ ਕੀ ਹੈ ਕੀ ਨਹੀਂ। ਹੁਣ ਮੰਨ ਲਓ ਨੀਟੂ ਸ਼ਟਰਾਂ ਵਾਲਾ ਹੈ, ਭਾਵੇਂ ਕੁਛ ਵੀ ਬੋਲਦੇ, ਬੰਦਾ ਕਹਿੰਦਾ ਛੱਡ ਯਾਰ, ਕਮਲੇ ਬੰਦੇ ਨੂੰ ਕੀ ਮਾਰਾਂਗੇ ਯਾਰ, ਇਹ ਤਾਂ ਵੈਸੇ ਵਿਚਾਰਾ ਹਿੱਲਿਆ ਹੋਇਆ ਜਾਂ ਕਲੋਲ ਕਰਦਾ, ਕਰੀ ਜਾਂਦੇ, ਮਸਖਰਾ ਹੈਗਾ, ਮਸਕਰਿਆਂ ਨੂੰ ਕਰੀ ਜਾਂਦੇ ਮਸਕਰੀਆਂ, ਤੇ ਉਦਾਂ ਹੁੰਦਾ। ਤੇ ਉਦਾਂ ਹੀ ਉਸੇ ਤਰੀਕੇ ਨਾਲ ਦੇਖਿਆ ਜਾਂਦਾ ਕਿ ਬੰਦਾ ਕਹਿੰਦਾ ਕਿ ਔਰਤ ਜਾਤ ਹੈ, ਚੱਲੀ ਜਾਣ ਦੇ, ਵੀ ਇਹ ਕੀ ਕਹਿਣਾ ਕੀ ਕਹਿਣਾ, ਵੀ ਆਪਣੇ ਆਪ ਅਕਲ ਆ ਜਾਏਗੀ, ਨਹੀਂ ਤਾਂ ਕਿਸੇ ਦਿਨ ਪਰਮਾਤਮਾ ਬੈਠਿਆ ਹੀ ਹੈਗਾ ਅਕਲ ਦੇਣ ਵਾਲਾ ਫਿਰ।
ਹਾਂ ਬਿਲਕੁਲ, ਘਰਾਂ ਦੇ ਨਹੀਂ ਹੈਗਾ ਫਿਰ।
ਉਹ ਫਿਰ ਹਾਂ। ਬਿਲਕੁਲ, ਉਹ ਫਿਰ ਬਿਲਕੁਲ ਬਿਲਕੁਲ, ਉਹ ਅਕਲ ਸਿਖਾਈ ਦਿੰਦਾ ਜੀ।
ਕੰਮ ਕਰ ਹੀ ਦਿੰਦਾ। ਵੇਖੋ, ਗੱਲ ਇਹ ਆ ਵੀ ਬੰਦੇ ਦੀ ਜਦੋਂ ਮੱਤ ਮਾਰਦੀ ਹੈ ਨਾ, ਫਿਰ ਉਹਨੂੰ ਕੋਈ ਨਹੀਂ ਮਾਰ ਸਕਦਾ, ਉਹ ਫਿਰ ਆਪਣੇ ਆਪ ਮਰ ਜਾਂਦਾ।
ਉਹ ਆਪੇ ਮਰ ਜਾਂਦਾ ਜੀ।
ਮੱਤ ਮਰੀ ਹੋਈ ਹੈ ਇਹਨੇ ਪੰਜਾਬ ਪ੍ਰਤੀ ਜੋ ਜ਼ਹਿਰ ਉਗਲ ਰਹੀ ਆ ਪੰਜਾਬ ਦਾ, ਹੁਣ ਪੰਜਾਬ ਦੇ ਪ੍ਰਤੀ ਜੋ ਦੰਗੇ ਹੋਏ ਆ, ਉਹ ਇਸ ਫਿਲਮ 'ਚ ਐਮਰਜੈਂਸੀ ਵਿਖਾਣੇ ਜ਼ਰੂਰੀ ਸਨ। ਵੀ ਜੇ ਐਮਰਜੈਂਸੀ ਫਿਲਮ ਤੁਸੀਂ ਬਣਾ ਰਹੇ ਹੋ ਵੀ ਐਮਰਜੈਂਸੀ ਲੱਗ ਗਈ, ਫਿਰ ਦੰਗੇ ਪੰਜਾਬ ਜਿਹੜੇ ਪੰਜਾਬ 'ਚ ਮੁੰਡੇ ਨੌਜਵਾਨ ਐਨਕਾਊਂਟਰ ਕੀਤਾ ਗਿਆ, ਸ਼ਰੇਆਮ ਪੰਜਾਬ ਪੁਲਿਸ ਦੇ ਉਹਨਾਂ ਅਫਸਰਾਂ ਦੇ ਚਿਹਰੇ ਨੰਗੇ ਕੀਤੇ ਜਾਣੇ ਚਾਹੀਦੇ ਸੀ ਵੀ ਵੇਖੋ ਜੀ, ਆਹ ਵੀ ਕੁਝ ਹੋਇਆ। ਇੱਕ ਬੰਨੇ ਇੰਦਰਾ ਨੇ ਮਾੜਾ ਕੀਤਾ।
ਐਮਰਜੈਂਸੀ ਦੋ ਵਾਰ ਇੱਥੇ ਇਹਨਾਂ ਨੇ ਲਾਈ ਹੈ। ਇੱਕ ਵਾਰ 1974 ਚ ਲਾਈ ਹੈ ਇੰਦਰਾ ਨੇ, ਜਦੋਂ ਓਮ ਪ੍ਰਕਾਸ਼ ਜੈ ਪ੍ਰਕਾਸ਼ ਨਾਰਾਇਣ ਨੇ ਲਾਈ ਸੀਗੀ। ਦੂਜੀ ਵਾਰੀ 1984 ਦੇ ਵਿੱਚ ਲੱਗੀ ਹੈ ਆਪਣੀ, ਮੇਰੇ ਖਿਆਲ ਨਾਲ 84 ਲਾਈ ਸੀ। ਤੇ ਦੋ ਵਾਰ ਐਮਰਜੈਂਸੀ ਹੈ, ਤੇ ਦੋਨੋਂ ਵਾਰ ਦੀ ਐਮਰਜੈਂਸੀ ਬਕਾਇਦਾ ਪੂਰੀ ਦਿਖਾਣੀ ਚਾਹੀਦੀ ਹੈ ਨਾ ਚੀਜ਼। ਤੁਸੀਂ ਕਹਿ ਦੋ ਕਿ ਸਿਰਫ ਸੰਤਾਂ ਵੇਲੇ ਲੱਗੀ ਹੈ ਐਮਰਜੈਂਸੀ, ਜਾਂ ਸੰਤ ਜੀ ਕੋਈ ਖਾਸ ਚੀਜ਼ ਮੰਗਦੇ ਸੀਗੇ ਕਿ ਸਾਨੂੰ ਵੀ ਅੱਡ ਕੀਤਾ ਜਾਏ ਦੇਸ਼ ਤੋਂ। ਸੰਤ ਜੀ ਦਾ ਉੱਤੇ ਨਾ ਤਾਂ ਅੱਜ ਤੱਕ ਕੋਈ ਪਰਚਾ, ਨਾ ਸੰਤ ਜੀ ਦਾ ਕੋਈ ਐਸਾ ਭਾਸ਼ਣ ਹੈ, ਨਾ ਐਸੀ ਕੋਈ ਸਪੀਚ ਹੈ ਕਿ ਸਾਨੂੰ ਖਾਲਿਸਤਾਨ ਅੱਡ ਦਿਓ, ਖਾਲਸਾ ਰਾਜ ਦਿਓ। ਉਹਨਾਂ ਦੀ ਐਸੀ ਕੋਈ ਸਪੀਚ ਨਹੀਂ, ਨਾ ਅੱਜ ਤੱਕ ਇਹ ਪੇਸ਼ ਕਰ ਸਕੇ ਹੈ। ਇੰਨੇ ਸਾਲਾਂ ਤੱਕ ਇਹ ਕਹਿੰਦੇ ਰਹੇ ਕਿ ਸੰਤ ਜੀ ਜਿਉਂਦੇ ਆ, ਪਾਕਿਸਤਾਨ ਭੱਜ ਕੇ ਵਾਪਸ ਆਣਗੇ। ਝੂਠ ਦਾ ਪੋਟਲਾ ਇਹਨਾਂ ਨੇ ਇੰਨਾ ਐਸਾ ਬੰਨਿਆ ਕਿ ਹਾਂ ਜੀ, ਇੱਕ ਤਰ੍ਹਾਂ ਨਾਲ ਮਤਲਬ ਜਿਹੜੇ ਸੂਰਮੇ ਸ਼ਹੀਦੀ ਪਾ ਗਏ।
ਮੈਂ ਤੁਹਾਨੂੰ ਬਾਂਹ ਫੜਾ ਕੇ ਜਾਵਾਂਗਾ।
ਹਾਂ, ਬਾਂਹ ਫੜਾ ਕੇ ਜਾਵਾਂਗਾ ਜੀ, ਉਹ ਜਿਉਂਦੇ ਹੈਗੇ, ਵਾਪਸ ਆਣਗੇ, ਏਦਾਂ ਕਰਨਗੇ। ਮਤਲਬ ਇਹਨਾਂ ਨੇ 15-20 ਸਾਲ ਦਾ ਲੋਕਾਂ ਨੂੰ ਝੂਠ 'ਚ ਹੀ ਰੱਖਿਆ।
ਹਾਂਜੀ ਹਾਂਜੀ
ਤੇ ਉਹ ਚੀਜ਼ ਮਤਲਬ ਕਰਦੇ ਹੋਏ ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਹੈਗੀ ਵੀ ਕੱਲ ਨੂੰ ਜਦੋਂ ਸੱਚ ਖੁੱਲਣਾ ਹੈਗਾ, ਕਿਉਂਕਿ ਉਹ ਇਹਦਾ ਕਿ ਆਦੀ ਹੋ ਚੁੱਕੇ ਹੁੰਦੇ ਆ ਕਿ ਲੋਕ ਸਾਡੇ ਇੱਥੇ ਦੇ ਲੋਕਾਂ ਦੀ ਬੜੀ ਯਾਦਾਸ਼ਤ ਘੱਟ ਹੈਗੀ ਹੈ। ਉਦੋਂ ਬਾਅਦ ਜਦ ਤੱਕ ਗੱਦੀ ਸੰਭਾਲਣ ਵਾਲੇ ਦੂਜੇ ਬੈਠੇ ਹੁੰਦੇ ਆ, ਅਗਲੇ ਕਹਿੰਦੇ ਆ ਕਿ ਚਲੋ ਇਹ ਜਾਣਗੇ ਤੇ ਦੂਜੇ ਅਸੀਂ ਆਵਾਂਗੇ। ਕਿਉਂਕਿ ਜਿਵੇਂ ਚਾਹੀਏ ਨਾ ਚਾਹੀਏ ਕਾਫੀ ਜਾਣਿਆਂ ਦੀ ਅੱਖ 'ਚ ਸੰਤ ਜੀ ਰੜਕਦੇ ਹੁੰਦੇ ਸੀ।
ਵੀ ਆਪਣੇ ਹੀ ਪਾਰਟੀ ਦੇ ਬੰਦੇ ਲਾ ਲਈਏ ਤੇ ਹੋਰਾਂ ਦੀ ਵੀ, ਸੰਤ ਵੀ ਕਾਫੀ ਬੰਦਿਆਂ ਦੇ ਰਾਹ ਦੇ ਰੋੜੇ ਸੀ, ਕਿਉਂਕਿ ਉਹ ਲੋਕਾਂ ਨੂੰ ਨਸ਼ਿਆਂ ਤੋਂ ਤੋੜ ਕੇ ਰੱਬ ਦੇ ਨਾਲ ਜੋੜਦੇ ਸੀਗੇ, ਬਾਣੀ ਨਾਲ ਜੋੜਦੇ ਸੀਗੇ, ਆਪਣੇ ਪੰਜਾਬ ਨਾਲ ਜੋੜਦੇ ਸੀ, ਪਾਣੀ ਨਾਲ, ਖੇਤੀਬਾੜੀ ਨਾਲ ਜੋੜਦੇ ਸੀਗੇ, ਸੱਚ ਨਾਲ ਜੋੜਦੇ ਸੀ। ਉਹ ਕਹਿੰਦੇ ਸੀ ਵਿਆਹ ਦੇ ਵਿੱਚ ਬਰਾਤੀ ਜ਼ਿਆਦਾ ਨਾ ਲਿਆਓ, ਸਿਰਫ 10-12 ਬੰਦੇ ਆਓ, ਵਿਆਹ ਕਰਕੇ ਚਲੇ ਜਾਓ। ਉਹ ਨਿਮਰਤਾ ਨਾਲ ਕਹਿੰਦੇ ਸੀ ਵੀ ਤੁਸੀਂ ਕਰਜ਼ਾ ਆਪਣੇ ਤੇ ਨਾ ਚੜਾਓ, ਵਿਆਹ ਮਹਿੰਗੇ ਮਹਿੰਗੇ ਵਿਆਹ ਕਰਕੇ ਸਸਤੇ ਵਿਆਹ ਕਰੋ ਤੇ ਗੁਰਦੁਆਰੇ 'ਚ ਆਮ ਵਿਆਹ ਕਰੋ ਤੇ ਉੱਥੇ ਕੁੜੀ ਲੈ ਜਾਓ। ਉਹ ਆਮ ਸਾਦਾ ਜੀਵਨ ਜੀਣਾ ਸਿਖਾ ਰਹੇ ਸੀ, ਜਿਵੇਂ ਸਾਡੇ ਗੁਰੂਆਂ ਨੇ ਸਿਖਾਇਆ ਹੋਇਆ। ਤੇ ਇਹੀ ਚੀਜ਼ ਉਹਨਾਂ ਨੂੰ ਸਰਕਾਰਾਂ ਨੂੰ ਰਾਸ ਨਹੀਂ ਆਈ, ਕਿਉਂਕਿ ਵੱਡੇ ਵੱਡੇ ਜਿਹੜੇ ਬੈਂਕਸ ਹੈਗੇ ਆ, ਹੋਰ ਹੈਗੇ ਆ ਮਲਟੀ ਨੈਸ਼ਨਲ ਲੈਵਲ ਦੇ ਉੱਤੇ, ਉਹਨਾਂ ਨੇ ਲੋਕਾਂ ਨੂੰ ਕਰਜ਼ਈ ਬਣਾ ਰੱਖਿਆ। ਲੋਕਾਂ ਕੋਲ ਮਹਿੰਗੀ ਮਹਿੰਗੀ ਗੱਡੀਆਂ ਹੈਗੀਆਂ, ਹੋਰ ਹੈਗੀਆਂ, ਪਰ ਸਾਰੀਆਂ ਕੀ ਹੈ, ਉਹ ਕ੍ਰੈਡਿਟ ਤੇ ਹੈਗੀਆਂ, ਲੋਨ ਤੇ ਹੈਗੀਆਂ। ਤੇ ਕਰਜ਼ੇ ਦੇ ਹੇਠਾਂ ਜਦੋਂ ਹੈ, ਜੇ ਅੱਜ ਮਤਲਬ ਕਰਜ਼ਾ ਨਾ ਚੁਕਾਇਆ ਜਾਏ, ਸਾਰੀ ਚੀਜ਼ਾਂ ਨਾਲ ਦੀ ਨਾਲ ਬੈਂਕ ਨੇ ਤੇ ਹੋਰਾਂ ਚੀਜ਼ਾਂ ਨੇ ਰਿਕਵਰ ਕਰ ਲੈਣੀਆਂ। ਕਰਜ਼ੇ ਦੇ ਉੱਤੇ ਕਰਜ਼ਾ ਚੱਕ ਕੇ ਜੇ ਅਸੀਂ ਅਮੀਰ ਬਣੇ ਆ ਤੇ ਫਿਰ ਕਾਹਦੇ ਅਮੀਰ ਹੈਗੇ ਆ ਅਸੀਂ? ਉਸ ਤੋਂ ਚੰਗਾ ਤਾਂ ਬੰਦਾ ਗਰੀਬੀ 'ਚ ਰਹੇ, ਜਿੱਡੀ ਚਾਦਰ ਹੈਗੀ ਹੈ ਓਡੇ ਕੁ ਪੈਰ ਪਸਾਰੇ ਬੰਦਾ ਕਹੇ, ਕਿਉਂਕਿ ਨਮਾਰ ਦੇ ਮੰਜੇ ਤੇ ਪਏ ਆ ਤਾਂ ਸਾਨੂੰ ਕੋਈ ਸ਼ਰਮ ਨਹੀਂ ਹੈਗੀ ਵੀ ਅਸੀਂ ਕਿਸੇ ਦਾ ਕੋਈ ਦੇਣਾ ਨਹੀਂ ਹੈਗਾ, ਨਾ ਬੈਂਕ ਦਾ ਦੇਣਾ, ਨਾ ਅਸੀਂ ਕਿਸੇ ਤੋਂ ਕੁਝ ਲਿੱਤਾ, ਨਾ ਅਸੀਂ ਕਿਸੇ ਦਾ ਕੁਝ ਖਾਂਦੇ ਆ। ਭਾਵੇਂ ਅਸੀਂ ਨਮਾਰ ਦੇ ਮੰਜੇ ਤੇ ਪਏ ਆ, ਪਰ ਆਨੰਦ ਦੀ ਨੀਂਦ ਪਏ ਆ ਕਿ ਸਾਡੇ ਕੋਲ ਕੋਈ ਮੰਗਣ ਨਹੀਂ ਆਊਗਾ, ਕਿ ਕੋਈ ਲੈਣ ਨਹੀਂ ਆਊਗਾ। ਅਸੀਂ ਜੇ ਵਿਆਹ ਕਰਨਾ ਆਪਣੀ ਧੀ ਦਾ ਤਾਂ ਠੀਕ ਹੈ, ਤਰੀਕੇ ਨਾਲ ਕਰਾਂਗੇ। ਅਸੀਂ ਇੱਥੇ ਅਸ਼ਲੀਲ ਫਿਲਮਾਂ ਦਿਖਾ ਦਿਖਾ ਕੇ, ਮਤਲਬ ਬੱਚੇ ਚਰਿੱਤਰਵਾਨ ਹੋਣੇ ਚਾਹੀਦੇ ਆ। ਹਾਂ, ਜਿਨ੍ਹਾਂ ਦੀ ਫਿਲਮਾਂ ਦੇਖ ਦੇਖ ਕੇ, ਗੰਦੀਆਂ ਫਿਲਮਾਂ ਜਿੱਦਾਂ ਇਹ ਦਿਖਾ ਰਹੇ ਆ ਜਾਂ ਜਿੱਦਾਂ ਦੀ ਇਹ ਫਿਲਮਾਂ ਪ੍ਰਮੋਟ ਕਰਦੇ ਪਏ ਹੈਗੇ ਆ। ਅੱਜ ਕੱਲ੍ਹ ਦੇਖ ਲਓ, ਜ਼ਿਆਦਾਤਰ ਫਿਲਮਾਂ ਦੇ ਵਿੱਚ ਗੇਜ਼ ਦੀ ਜ਼ਿਆਦਾਤਰ ਪਬਲਿਸਿਟੀ ਕੀਤੀ ਜਾਂਦੀ ਹੈ ਕਿ ਗੇਜ਼ ਹੋਣਾ ਨਾਰਮਲ ਗੱਲ ਹੈ। ISB ਜੋ ਵੀ ਇਹਨਾਂ ਦੀ ਮਤਲਬ ਹੁੰਦੀ ਹੈ।
AI।
ਹਾਂਜੀ, AI ਨਹੀਂ,
ਆਈ ਇਹ ਪਤਾ ਨਹੀਂ ਕੋਈ ਏਦਾਂ ਦੀ ਜਿਹਦੇ ਕਰਕੇ
ISBT ਮਤਲਬ ਵੀ ਹਾਂਜੀ ਇਹਨਾਂ ਦੀ ਹੁੰਦੀ ਹੈ ਤੇ ਮਤਲਬ ਕੋਈ ਹੁੰਦਾ ਮੈਨੂੰ ਯਾਦ ਨਹੀਂ ਆ ਰਿਹਾ ਇਸ ਟਾਈਮ। ਚਲੋ ਸੰਸਥਾ ਇਹਨਾਂ ਦੀ ਠੀਕ ਹੈ, ਜਿਹੜੇ ਕੁਦਰਤੀ ਹੈਗੇ ਆ ਆਪਾਂ ਉਹਨਾਂ ਨੂੰ ਕਹਿੰਦੇ ਆ ਇੱਜ਼ਤ ਕਰਦੇ ਆ ਤੇ ਹੋਰ ਬਣੋ ਵੀ ਉਹਨਾਂ ਦੀ ਜਿੱਦਾਂ ਹੈਗੇ ਉਦਾਂ ਦਾ ਰਹਿਣ ਕਰਨ ਬਣਨ ਉਹ ਠੀਕ ਹੈ। ਪਰ ਜੇ ਤੁਸੀਂ ਕਹੋ ਕਿ ਇਸ ਚੀਜ਼ ਨੂੰ ਤੁਸੀਂ ਪਬਲਿਕਲੀ ਪ੍ਰਮੋਟ ਕਰਕੇ ਉਹ ਚੀਜ਼ ਨੂੰ ਕਰਦੇ ਪਏ ਹੋ ਤੇ ਉੱਥੇ ਮਤਲਬ ਲੋਕਾਂ ਨੂੰ ਉਹਦੀ ਵਰਖਲਾਫਤ ਵੀ ਕਰਨੀ ਚਾਹੀਦੀ ਹੈਗੀ ਹੈ। ਜਿਹਨੂੰ ਸੋਝੀ 1 2 3 ਕਹਿੰਦੇ ਹੈਗੇ ਆ ਕਿ ਬੱਚਿਆਂ ਨੂੰ 4 ਸਾਲ ਦਿਆਂ ਨੂੰ ਤੁਸੀਂ ਗਲਤ ਰਾਹ ਤੇ ਸਿਖਾਓਗੇ ਤਾਂ ਉਹ ਫਿਰ ਹਰੀ ਸਿੰਘ ਨਲੂਆ ਨਹੀਂ ਮੰਨਣਗੇ। ਠੀਕ ਹੈ ਜੀ।
ਜਿਹੜੀ ਇਹ ਐਮਰਜੈਂਸੀ ਫਿਲਮ ਹੈ, ਇਹ ਫਿਰ ਇਹਦੇ ਮਗਰ ਬੀਜੇਪੀ ਦੀ ਮਨਸ਼ਾ ਕੀ ਹੈ ਵੀ ਜੇ ਬੀਜੇਪੀ ਨੇ ਬਣਾਈ ਹੈ?
ਦੇਖੋ ਜੀ, ਇਸ 'ਚ ਡਾਇਰੈਕਟਲੀ ਦੇਖਦਾ ਹੁੰਦਾ ਕਿ ਪਾਰਟੀਆਂ ਧਿਰਾਂ ਕਦੇ ਤੀਜੀ ਧਿਰ ਨਾਲ ਕੋਈ ਸਾਇਲੈਂਟ ਹੁੰਦੀ ਨਹੀਂ। ਐਂ ਤਾਂ ਕਹਿ ਦਈਏ ਕਿ ਹਰ ਸਟੇਟ ਦੇ ਵਿੱਚ ਇੱਕ ਇੱਕ ਖੇਤਰੀ ਪਾਰਟੀ ਵੀ ਹੁੰਦੀ ਹੈ। ਦੋ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਹੋਣਗੀਆਂ ਜਿਹੜੀਆਂ ਸਰੇਆਮ ਲੜਦੀਆਂ ਇੱਕ ਦੂਸਰੇ ਨਾਲ, ਤੇ ਹਰ ਸਟੇਟ ਦੇ ਵਿੱਚ ਇੱਕ ਸਟੇਟ ਦੀ ਪੋਲਿਟਿਕਸ ਹੁੰਦੀ ਹੈ ਜਿਹੜੀ ਸਟੇਟ ਦੀ ਮਤਲਬ ਪਾਰਟੀ ਹੁੰਦੀ ਹੈ, ਤੇ ਉਹ ਪਾਰਟੀ ਐਡਾ ਵੱਡਾ ਮਤਲਬ ਰੋਲ ਨਹੀਂ ਖੇਡ ਸਕਦੀ ਗੇਮ।
ਗੇਮ ਖੇਡੀ ਜਾਂਦੀ ਹੈ ਦੋ ਪਾਰਟੀਆਂ ਦੇ ਵਿੱਚ ਜਿਹੜੀ ਮੇਨ ਵੱਡੀਆਂ ਹੁੰਦੀਆਂ। ਅਗਲੇ ਦਿਖਾਉਣਾ ਚਾਹੁੰਦੇ ਆ ਕਿ ਜੀ ਸਾਡੇ ਲੀਡਰਾਂ ਨੂੰ ਅੰਦਰ ਕੀਤਾ ਗਿਆ, ਉਹਨਾਂ ਨਾਲ ਡਿਕਟੇਟਰਸ਼ਿਪ ਨਾਲ ਧੱਕਾ ਹੋਇਆ, ਉਹਨਾਂ ਦੇ ਨਾਲ ਹੋਰ ਹੋਇਆ। ਤਾਂ ਧੱਕਾ ਸਿਰਫ ਉਹਨਾਂ ਦੇ ਨਾਲ ਨਹੀਂ ਹੋਇਆ ਹੈਗਾ, ਧੱਕਾ ਹੋਰਾਂ ਨਾਲ ਵੀ ਹੋਇਆ, ਪੰਜਾਬੀਆਂ ਨਾਲ ਵੀ ਹੋਇਆ। ਪੰਜਾਬੀਆਂ ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਕਹਿਤੀ ਕਿ 1965 ਵਾਲਾ ਕਿਉਂ ਨਹੀਂ ਦਿਖਾਇਆ ਗਿਆ ਬਟਵਾਰਾ ਜਿਹੜਾ ਪੰਜਾਬ ਦਾ ਕੀਤਾ ਹੈ, ਵੀ ਉਹ ਕਿਉਂ ਨਹੀਂ ਦਿਖਾਇਆ? ਸਿੱਧਾ 1974 ਵੇਲੇ ਦਿਖਾਇਆ ਜਾ ਰਿਹਾ ਵੀ ਇੱਥੇ ਵੀ ਹੋ ਰਿਹਾ ਤੇ ਹੋਰ ਹੋ ਰਿਹਾ, ਵੀ ਐਮਰਜੈਂਸੀ ਲੱਗ ਗਈ, ਬੰਗਲਾਦੇਸ਼ ਵੀ ਬਟਵਾਰਾ ਹੋ ਗਿਆ, ਹੋਰ ਹੋ ਗਿਆ। ਤੇ ਉਦੋਂ ਪੰਜਾਬ ਦਾ ਜਿਹੜਾ ਬਟਵਾਰਾ ਹੋਇਆ ਉਹ ਕਿਸ ਬਿਹਾਫ ਤੇ ਕੀਤਾ, ਉਹ ਤਾਂ ਦਿਖਾਇਆ ਨਹੀਂ ਹੈਗਾ। ਤੇ ਉਹ ਦਿਖਾਣਾ ਬਣਦਾ ਨਹੀਂ ਸੀਗਾ। ਜਦੋਂ ਤੁਸੀਂ ਸਾਰਾ ਕੁਝ ਦਿਖਾ ਰਹੇ ਹੋ, ਪੰਜਾਬ ਦਾ ਬਟਵਾਰਾ ਦਿਖਾਓ ਕਿ ਪੰਜਾਬ ਦਾ ਬਟਵਾਰਾ ਤੁਸੀਂ ਕਰ ਰਹੇ ਹੋ ਤੇ ਤੁਸੀਂ ਉੱਥੇ ਲੋਕਾਂ ਨੂੰ
ਬਿਲਕੁਲ, ਜਿਹੜੇ ਪੰਜਾਬ 'ਚ ਦੰਗੇ ਹੋਏ ਆ, ਪੰਜਾਬ ਦੇ ਵਿੱਚ ਜੋ ਐਮਰਜੈਂਸੀਆਂ ਲਾਈਆਂ ਗਈਆਂ ਵਾ, ਪੰਜਾਬ ਦੇ ਨਾਲ ਜਿਹੜੇ ਨੌਜਵਾਨੀ ਦਾ ਘਾਣ ਕੀਤਾ ਗਿਆ, ਪੰਜਾਬ ਦੇ ਨੌਜਵਾਨਾਂ ਨੂੰ ਸ਼ਰੇਆਮ ਚੱਕ ਕੇ ਕਿਤੇ ਰੋਹੀ ਤੇ ਜਾ ਕੇ ਮੁਕਾਬਲਾ ਬਣਾ ਦਿੱਤਾ ਜਾਂਦਾ ਸੀ, ਦਰਿਆਵਾਂ 'ਚ ਰੋੜ ਦਿੱਤਾ ਜਾਂਦਾ ਸੀ। ਜਸਵੰਤ ਸਿੰਘ ਖਾਲੜਾ ਜੀ ਦਾ ਹੁਣ ਤੱਕ ਪਤਾ ਹੀ ਨਹੀਂ ਲੱਗਾ। ਸਾਡੇ ਸਤਿਕਾਰਯੋਗ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦਾ ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਫਿਰ ਉਹਨਾਂ ਦੇ ਸਰੀਰ ਨੂੰ ਟੋਟੇ-ਟੋਟੇ ਕਰਕੇ ਬੇਰਹਿਮੀ ਦੇ ਨਾਲ ਉਹਨਾਂ ਨੂੰ ਦਰਿਆ 'ਚ ਰੋੜ ਦਿੱਤਾ ਗਿਆ। ਉਹ ਪੰਜਾਬ ਪੁਲਿਸ ਦੇ ਉਹਨਾਂ ਦਰਿੰਦੇ ਪੁਲਿਸ ਅਫਸਰਾਂ ਦਾ ਚਿਹਰਾ ਕਿਉਂ ਨੰਗਾ ਨਹੀਂ ਕੀਤਾ ਜਾ ਸਕਦਾ? ਸਤਪਾਲ ਸਿੰਘ ਗਿੱਲ SHO, ਸਾਬਕਾ SHO, ਜਿਹਨੇ ਬਹੁਤ ਸਾਰੇ ਪੰਜਾਬ ਪੁਲਿਸ ਦੇ ਚਿਹਰੇ ਨੰਗੇ ਵੀ ਕੀਤੇ ਆ। ਆਪਣੀ ਡਿਊਟੀ ਦੇ ਦਰਮਿਆਨ ਉਹਨੇ ਬਹੁਤ ਸਾਰੇ ਜਿਹੜੇ ਘਿਨਾਉਣੇ ਕੰਮ ਹੋਏ ਸਨ, ਉਹਨਾਂ ਬਾਰੇ ਵੀ ਬਾਖੂਬੀ ਦੱਸਿਆ ਵਾ। ਸਤਪਾਲ ਸਿੰਘ ਗਿੱਲ ਇੱਕ ਮਰਦ ਆ ਜਿਹਨੇ ਹੁਣ ਤੱਕ ਇਹੋ ਜਿਹੀਆਂ ਗੱਲਾਂ ਕੀਤੀਆਂ ਵਾ। ਪਰ ਬਹੁਤ ਸਾਰੇ ਹੋਰ ਅਫਸਰ ਜਿਨ੍ਹਾਂ ਨੂੰ ਚਾਹੀਦਾ ਸੀ ਕਿ ਸਾਡੀ ਡਿਊਟੀ ਦੇ ਦਰਮਿਆਨ ਇਹ ਕੁਝ ਹੁੰਦਾ ਰਿਹਾ, ਅਸੀਂ ਬੋਲ ਨਹੀਂ ਸਕੇ, ਪਰ ਹੁਣ ਅਸੀਂ ਡਿਊਟੀ ਤੇ ਨਹੀਂ, ਅਸੀਂ ਇਹ ਸੱਚ ਦੱਸਣਾ ਸਾਡਾ ਫਰਜ਼ ਬਣਦਾ। ਪਰ ਇੱਕ ਹੀ ਅਫਸਰ ਨਿਤਰਿਆ, ਬਾਕੀ ਅਫਸਰਾਂ ਨੂੰ ਲੋੜ ਹੈ ਕਿ ਉਹ ਪੰਜਾਬ ਦੇ ਨਾਲ ਜਿਹੜਾ ਧੱਕਾ ਹੋਇਆ, ਨੌਜਵਾਨਾਂ ਨਾਲ ਧੱਕਾ ਹੋਇਆ, ਉਹਨਾਂ ਦੇ ਸਾਹਮਣੇ ਥਾਣਿਆਂ ਦੇ ਵਿੱਚ ਕਿਵੇਂ ਧੀਆਂ ਦੀ ਬੇਪਤ ਲੁੱਟੀ ਗਈ, ਕਿਵੇਂ ਉਹਨਾਂ ਦੇ ਸਾਹਮਣੇ ਨੌਜਵਾਨਾਂ ਨੂੰ ਕਤਲ ਕੀਤਾ ਜਾਂਦਾ ਤੇ ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਭੈਣਾਂ ਨੂੰ ਨਗਨ ਕੀਤਾ ਜਾਂਦਾ ਸੀ ਤੇ ਕਿਵੇਂ ਉਹਨਾਂ ਦੇ ਨਾਲ 3 ਡਿਗਰੀ ਟੌਰਚਰ ਕਰਕੇ ਉਹਨਾਂ ਨੂੰ ਮਾਰਿਆ ਗਿਆ। ਇਹ ਸਭ ਕੁਝ ਪੰਜਾਬ ਪੁਲਿਸ ਦੇ ਉਹਨਾਂ ਅਫਸਰਾਂ ਨੂੰ ਚਾਹੀਦਾ ਜਿਹੜੇ ਆਪਣੀ ਡਿਊਟੀ ਦੇ ਦਰਮਿਆਨ ਇਸ ਪਾਪਾਂ ਦੇ ਭਾਗੀ ਨਹੀਂ ਬਣੇ, ਪਰ ਉਹਨਾਂ ਨੇ ਦੇਖਿਆ ਹੈਗਾ। ਜੇ ਉਹ ਚਾਹੁੰਦੇ ਆ ਤੇ ਉਹ ਜ਼ਰੂਰ ਆਪਣੀ ਜਿਹੜੀ ਹੱਡ ਬੀਤੀ ਆ ਉਹ ਜਗ ਜ਼ਾਹਰ ਕਰ ਸਕਦੇ ਆ। ਜੇ ਸਤਪਾਲ ਸਿੰਘ ਗਿੱਲ, ਜਿਨ੍ਹਾਂ ਨੇ ਬੇਅਦਬੀ ਕਾਂਡ ਦੇ ਲਈ ਆਪਣੀ ਨੌਕਰੀ ਨੂੰ ਵੀ ਲੱਤ ਮਾਰ ਦਿੱਤੀ, ਉਹ ਬੇਅਦਬੀ ਦੇ ਕਾਂਡ ਦੇ ਮੁੱਖ ਗਵਾਹ ਆ, ਜਿਨ੍ਹਾਂ ਦੇ ਸਾਹਮਣੇ ਇਹ ਸਭ ਕੁਝ ਹੋਇਆ, ਉਹਨਾਂ ਨੂੰ ਪਤਾ, ਉਹਨਾਂ ਨੇ ਚੰਗੀ ਇਨਵੈਸਟੀਗੇਸ਼ਨ ਵੀ ਕੀਤੀ ਹੈ। ਤੇ ਜਿਨ੍ਹਾਂ ਨੇ ਬਾਦਲਾਂ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਫਸਾਇਆ ਹੋਇਆ। ਸੋ ਵੀਰ ਮਨਦੀਪ ਸਿੰਘ ਖਾਲਸਾ ਜੀ ਨੇ ਅੱਜ ਗੱਲਬਾਤ ਕੀਤੀ ਐਮਰਜੈਂਸੀ ਬਾਰੇ। ਐਮਰਜੈਂਸੀ ਇੱਕ ਨਫ਼ਰਤ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ।
ਇੱਕ ਹੋਰ ਸੀਗਾ ਜੀ ਗੱਲ।
ਹਾਂਜੀ ਵੀਰ ਜੀ, ਕੁਝ ਕਹਿਣਾ ਚਾਹੁੰਦੇ ਹੋ?
ਇੱਕ ਇਹੀ ਗੱਲ ਹੈ ਜੀ ਕਿ ਜੇ ਸੱਚ ਹੀ ਦਿਖਾਣਾ ਚਾਹੁੰਦੇ ਹੈਗੇ ਹੈ ਵੀ ਜਿਵੇਂ ਕਹਿ ਦਈਏ ਭਾਵੇਂ ਕਾਂਗਰਸ ਹੈ ਭਾਵੇਂ ਬੀਜੇਪੀ ਹੈ, ਠੀਕ ਹੈ, ਪੋਲੀਟੀਕਲ ਪਾਰਟੀਆਂ ਹੈ, ਰਾਈਵਲਰੀਜ਼ ਚੱਲ ਰਹਿੰਦੀਆਂ ਇਹਨਾਂ ਦੀ ਆਪਸ 'ਚ। ਵੀ ਜੇ ਸੱਚ ਦਿਖਾਣਾ ਹੀ ਚਾਹੁੰਦੇ ਆ, ਉਹਨੇ ਪਿੱਛੇ ਜੇ ਇੱਕ ਬ੍ਰਿਗੇਡੀਅਰ ਸੀਗੇ, ਮੇਰੇ ਖਿਆਲ ਨਾਲ ਉਹਨਾਂ ਨੇ ਆਪਣੀ ਕਿਤਾਬ ਲਿਖੀ ਹੈ, ਉਹ ਕਿਤਾਬ ਨਸ਼ਰ ਤੱਕ ਨਹੀਂ ਹੋਣ ਦਿੱਤੀ ਹੈਗੀ। ਉਸ ਦੇ ਵਿੱਚ ਪੂਰਾ ਅਟੈਕ ਦੇ ਬਾਰੇ ਦੱਸਿਆ ਹੋਇਆ ਵੀ ਪੁਲਵਾਮਾ ਹੋ ਗਿਆ, ਸਰਜੀਕਲ ਸਟ੍ਰਾਈਕਸ ਹੋ ਗਏ, ਹੋਰ ਹੋ ਗਏ। ਉਹਨਾਂ ਨੇ ਔਨ ਡਿਊਟੀ ਹੁਣ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਆਪਣੀ ਆਪ ਬੀਤੀ ਲਿਖੀ ਹੈ, ਉਹਨਾਂ ਨੇ ਆਪਣੀ ਲਾਈਫ ਸਟੋਰੀ ਲਿਖੀ ਹੈਗੀ ਤੇ ਉਸ ਚੀਜ਼ ਨੂੰ ਰਿਲੀਜ਼ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ ਹੈਗਾ ਉਸ ਕਿਤਾਬ ਨੂੰ। ਤੇ ਉਹ ਚੀਜ਼ਾਂ ਹੁੰਦਾ ਕਿ ਲੋਕਾਂ ਦੇ ਅੱਗੇ ਸੱਚ ਆਉਣ ਕੇ ਨਹੀਂ ਦਿੱਤਾ ਜਾਂਦਾ, ਜਦਕਿ ਉਹ ਇੱਕ ਹਿੰਦੂ ਫੇਸ ਹੈਗੇ ਆ ਜਿਹੜੇ ਬ੍ਰਿਗੇਡੀਅਰ ਹੈਗੇ ਆ, ਤੇ ਉਹਨਾਂ ਨੇ ਆਪਣੀ ਹਾਂਜੀ ਹੇਮੰਤ ਕਰਕਰੇ ਜੀ ਹੋ ਗਏ, ਦੂਸਰੇ ਟੂ the last bullet ਸੀਗੇ ਜਿਹੜੇ ਆਈਜੀ ਸੀਗੇ, ਆਏ ਜੱਜ ਚੰਦਰਚੂੜ ਜੀ ਵਰਗੇ।
ਬਹੁਤ ਸਾਰੇ ਹਿੰਮਤ ਕਰਕਰੇ ਵਰਗੇ ਕਿੰਨੇ ਇਮਾਨਦਾਰ ਅਫਸਰ ਸਨ, ਹੁਣ ਜਿੱਦਾਂ ਜੱਜ ਚੰਦਰਚੂੜ ਵਰਗਿਆਂ ਨੇ ਕਿੰਨੇ ਤਗੜੇ ਫੈਸਲੇ ਕੀਤੇ, ਇਤਿਹਾਸਿਕ ਫੈਸਲੇ ਹੋਏ ਆ।
ਬਿਲਕੁਲ ਜੀ। ਬਾਕੀ
ਤੇ ਇਹ ਉਹ ਜੇ ਮਰਦ ਬੰਦਿਆਂ ਨੂੰ ਕਿਉਂ ਨਹੀਂ ਸਰਕਾਰਾਂ ਅੱਗੇ ਲੈ ਕੇ ਆਉਂਦੀਆਂ? ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੀਆਂ ਗਲਤੀਆਂ।
ਐਮਰਜੈਂਸੀ ਫਿਲਮ 'ਚ ਇੱਕ ਇਹਨਾਂ ਨੇ ਖਾਸੀਅਤ ਜੀ ਦਿਖਾਈ ਹੈਗੀ ਹੈ ਚੰਗੀ, ਕਹਿੰਦੇ ਕਿ ਉਸ 'ਚ ਦੱਸਿਆ ਕਿ ਤੈਨੂੰ ਵੀ ਪ੍ਰੈਜ਼ੀਡੈਂਟ ਤੈਨੂੰ ਪਤਾ ਕਿਵੇਂ ਬਣਾਇਆ ਗਿਆ, ਕਿਹਦੀ ਮਿਹਰਬਾਨੀ ਨਾਲ ਬਣਾਇਆ ਗਿਆ। ਉਸ 'ਚ ਇਹ ਕਿਹਾ ਗਿਆ ਕਿ ਮੇਰੀ ਮਿਹਰਬਾਨੀ ਨਾਲ ਬਣਾਇਆ ਗਿਆ। ਇੰਦਰਾ ਗਾਂਧੀ ਦਿਖਾਇਆ ਗਿਆ ਹੈਗਾ ਕਿ ਇੰਦਰਾ ਗਾਂਧੀ ਦੀ ਮਿਹਰਬਾਨੀ ਦੇ ਨਾਲ ਪ੍ਰੈਜ਼ੀਡੈਂਟ ਬਣਾਇਆ ਗਿਆ। ਤੇ ਹੁਣ ਵੀ ਮੇਰੇ ਖਿਆਲ ਨਾਲ ਪ੍ਰੈਜ਼ੀਡੈਂਟ ਫਿਰ ਉਸੇ ਹਿਸਾਬ ਸੇ ਰਹਿ ਕੇ ਵੀ ਮਨੀਪੁਰ 'ਚ ਦੰਗੇ ਹੋਏ ਆ ਤੇ ਪ੍ਰੈਜ਼ੀਡੈਂਟ ਨੀਵੀਂ ਜਾਤੀ ਤੋਂ ਹੋਣ ਕਰਕੇ ਵੀ ਉਧਰ ਦਾ ਪਤਾ ਨਹੀਂ ਪੁੱਛ ਰਹੇ ਹੈਗੇ ਪ੍ਰੈਜ਼ੀਡੈਂਟ, ਮਤਲਬ ਵੀ ਸੁੱਤੇ ਪਏ ਹੈਗੇ ਆ। ਵੀ ਇੱਕ ਮਹਿਲਾ ਹੋਣ ਦੇ ਨਾਤੇ ਉਹਨਾਂ ਦੇ ਵਿੱਚ ਸੰਵੇਦਨਾ ਨਹੀਂ ਜਾਗੀ ਕਿ ਦੋ ਬੀਬੀਆਂ ਨਗਨ ਕਰਕੇ ਘੁਮਾਈਆਂ ਗਈਆਂ, ਹਲੇ ਤੱਕ ਉਹ ਇੱਕ ਤਰ੍ਹਾਂ ਲਾਈਨ ਕੱਟ ਕਰ ਰੱਖੀ ਆ ਉਸ ਸਟੇਟ ਦੀ ਕਿ ਉੱਥੇ ਕੀ ਹੋ ਰਿਹਾ ਕੀ ਨਹੀਂ। ਕੋਈ ਪੱਤਰਕਾਰ ਨਹੀਂ ਉੱਥੇ ਜਾ ਪਾ ਰਿਹਾ, ਉੱਥੇ ਦੇ ਬੰਦੇ ਜਿਉਂਦੇ ਆ ਮਰ ਗਏ ਕਿ ਰੁਕ ਗਈ ਲੜਾਈ ਜਾਂ ਚੱਲ ਰਹੀ ਹੈ, ਉਹ ਚੀਜ਼ਾਂ ਨਹੀਂ ਸਾਹਮਣੇ ਆਉਣ ਦਿੱਤੀਆਂ ਜਾ ਰਹੀਆਂ। ਤੇ ਉਸ 'ਚ ਇਹ ਦਿਖਾਇਆ ਗਿਆ ਕਿ ਪ੍ਰੈਜ਼ੀਡੈਂਟ ਜਿਹੜਾ ਹੈਗਾ ਉਹ ਪ੍ਰਾਈਮ ਮਿਨਿਸਟਰ ਤੈਅ ਕਰਦਾ ਕਿ ਪ੍ਰੈਜ਼ੀਡੈਂਟ ਕੀ ਕਰੂਗਾ ਕੀ ਨਹੀਂ, ਵੀ ਇੱਕ ਪ੍ਰਾਈਮ ਮਿਨਿਸਟਰ ਕੋਲ ਜ਼ਿਆਦਾ ਹੱਕ ਹੈਗੇ ਪ੍ਰੈਜ਼ੀਡੈਂਟ ਤੋਂ ਜ਼ਿਆਦਾ, ਜਦਕਿ ਰਾਸ਼ਟਰਪਿਤਾ ਫਿਰ ਕਿਉਂ ਕਿਹਾ ਜਾਂਦਾ?
ਵੇ ਹਾਂਜੀ, ਵੇ ਬਹੁਤ ਸਾਰੀਆਂ ਗੱਲਾਂ ਜਿਹੜੀ ਇਸ ਫਿਲਮ ਦੇ ਵਿੱਚ ਵਿਖਾਈਆਂ ਗਈਆਂ, ਕਿਉਂਕਿ ਭਾਵੇਂ ਸਿਨੇਮਾ ਘਰਾਂ 'ਚ ਪੰਜਾਬ ਵਿੱਚ, ਪੰਜਾਬ ਦੇ ਜਿਹੜੇ ਗਵਾਂਢੀ ਸੂਬੇ ਆ ਉਹਨਾਂ 'ਚ ਨਹੀਂ ਲੱਗਣ ਦਿੱਤੀ ਗਈ।
ਬਾਕੀ ਹਾਂਜੀ, ਬਾਕੀ ਸਿੱਧੀ ਜਿਹੀ ਗੱਲ ਹੈ ਜੀ ਕਿ ਜੇ ਇਹ ਚੀਜ਼ ਦਿਖਾਣਾ ਚਾਹੁੰਦੇ ਆ, ਜੇ ਇਹਨਾਂ ਨੇ ਸੰਤਾਂ ਦਾ ਦਿਖਾਇਆ ਨਾ ਵੀ ਸੰਤਾਂ ਦੇ ਭੇਸ ਦੇ ਵਿੱਚ ਇੱਕ ਸਿੱਖ ਨੂੰ ਖੜਾ ਕਰਤਾ ਕਿ ਜੀ ਸੰਤ ਜੀ ਦੇ ਤੌਰ ਤੇ ਦਿਖਾਤਾ, ਪਰ ਜੇ ਦਿਖਾਇਆ ਤਾਂ ਉਹਨਾਂ ਨੂੰ ਕਰਨਾ ਚਾਹੀਦਾ ਇੰਨਾ ਜਿਗਰਾ ਰੱਖਦੇ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਅੱਗੇ ਰੱਖੋ, ਇੰਨਾ ਜਿਗਰਾ ਰੱਖੋ, ਦੁਨੀਆ ਆਪ ਫੈਸਲਾ ਕਰ ਲੂਗੀ ਵੀ ਅਨੰਦਪੁਰ ਸਾਹਿਬ ਦਾ ਮਤਾ ਲੋਕਾਂ ਦੇ, ਦੇਸ਼ ਦੇ ਗਰੀਬਾਂ ਦੇ ਹੱਕ 'ਚ ਸੀ।
ਸੰਤ ਖਾਲਸਾ ਆਖੇ ਜਾਂਦੇ ਸਨ, ਸੰਤਾਂ ਨੇ ਪੰਜਾਬ ਤੇ ਪੰਜਾਬ ਦੇ ਗੁਆਂਢੀ ਸੂਬਿਆਂ ਵਾਸਤੇ ਕਿੰਨਾ ਵੱਡਾ ਫੈਸਲਾ ਲਿਆ ਸੀ ਅਨੰਦਪੁਰ ਸਾਹਿਬ ਦੇ ਮਤੇ ਵਿੱਚ। ਸੋ ਵੀਡੀਓ ਲੰਮੀ ਹੋ ਜਾਏਗੀ, ਗੱਲਬਾਤ ਕਰਦੇ ਰਵਾਂਗੇ ਵੀਰ ਮਨਦੀਪ ਸਿੰਘ ਖਾਲਸਾ ਜੀ ਦੇ ਨਾਲ। ਐਮਰਜੈਂਸੀ ਫਿਲਮਾਂ ਇਹੋ ਜਿਹੀਆਂ ਫਿਲਮਾਂ ਕੇਵਲ ਨਫ਼ਰਤ ਤੋਂ ਇਲਾਵਾ ਹੋਰ ਕੁਝ ਨਹੀਂ, ਇਹ ਨਫ਼ਰਤ ਫੈਲਾਉਂਦੀਆਂ ਵਾ, ਆਪਣੇ ਭਾਈਚਾਰੇ ਦੇ ਵਿੱਚ ਜਿਹੜੀ ਸਾਂਝ ਆ ਉਹਨੂੰ ਤੋੜਨ ਦਾ ਯਤਨ ਕਰਦੀਆਂ ਤੇ ਇਹੋ ਜਿਹੇ ਐਕਟਰਾਂ ਨੂੰ ਬੈਨ ਕਰ ਦੇਣਾ ਚਾਹੀਦਾ ਹੈ ਔਰ ਇਹੋ ਜਿਹੇ ਐਕਟਰਾਂ ਦੀ ਜਿੰਨੀਆਂ ਵੀ ਫਿਲਮਾਂ ਆਉਣ, ਉਹਨਾਂ ਨੂੰ ਕੋਈ ਵੀ ਸਿਨੇਮੇ ਘਰਾਂ 'ਚ ਵੇਖਣ ਨਾ ਜਾਵੇ। ਫਿਰ ਕਿਸੇ ਨੂੰ ਸਿਨੇਮੇ ਘਰਾਂ 'ਚ ਫਿਲਮ ਲੱਗੇ ਚਾਹੇ ਨਾ ਲੱਗੇ, ਜਦੋਂ ਜਾਣਾ ਹੀ ਨਹੀਂ ਕਿਸੇ ਨੇ, ਤੇ ਫਿਰ ਆਪਣੇ ਆਪ ਇਹੋ ਜਿਹੇ ਐਕਟਰ ਫਲੋਪ ਹੋ ਜਾਣਗੇ, ਇਹਨਾਂ ਦੇ ਮਨਸੂਬੇ ਖਤਮ ਹੋ ਜਾਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।